ਹਾਂਜੀ, ਕੀ ਹਾਲ ਆ ਸਾਰੇ ਵੀਰਾਂ ਦਾ? ਹੋਰ ਕੀ ਬਣਦਾ ਕਰਦਾ ਮੇਰੇ ਵੀਰੋ? ਕਬੂਤਰ ਕਬਾਤਰ ਸੈੱਟ ਆ ਸਾਰੇ ਵੀਰਾਂ ਦੇ, ਘਰ ਪਰਿਵਾਰ ਠੀਕ ਹੈ? ਲਓ ਬਾਬੇ ਉੱਠ ਖੜੇ ਸੁਬਹ ਸੁਬਹ ਹੀ, ਜਿਵੇਂ ਤੁਹਾਨੂੰ ਕੀ ਦੱਸਿਆ ਸੀ ਹਨਾ ਵੀ ਸੁਬਹ 7 ਵਜੇ ਉੱਠਾਂਗੇ ਤੇ ਕਬੂਤਰ ਕਬਾਤਰ ਲਿਆਵਾਂਗੇ ਕੋਈ ਨਾ ਕੋਈ ਹਨਾ, ਜਿਹੜੇ ਕੋਈ ਪੱਕੇ ਜੋੜੇ ਸੀ ਪੁਰਾਣੇ, ਉਹ ਫਿਰ ਮੈਂ ਕਿਹਾ ਲਾ ਕੇ ਦੇਖ ਲਾਂਗੇ ਇੱਕ ਵਾਰੀ, ਕੀ ਫੌ ਪਈ ਜੇ ਅਗਲੀ ਵਾਰੀ ਹਨਾ। ਤੇ ਵੈਸੇ ਪੱਕੇ ਤਾਂ ਕਾਹਦੇ ਹਨਾ, ਊਂ ਤਾਂ ਭੱਜਦੇ ਆ ਇਹ ਵੀ, ਗਰਮ ਬਾਹਲੇ ਜ਼ਿਆਦੇ ਆ, ਪਰ ਜੇ ਅੱਜ ਐਤਕੀ ਵਾਲੀ ਗਰਮੀ ਪੈ ਗਈ ਫੇਰ ਉਹੋ ਜਿਹੀ ਗਰਮੀ ਨੂੰ ਨਹੀਂ ਮੰਨ ਕੇ ਚੱਲ ਵੀ ਖੜ ਜਾਣਗੇ, ਵਧੀਆ ਨਜ਼ਾਰਾ ਲਿਆ ਦੇਣਗੇ। ਪਿੰਜਰੇ 'ਚ ਪਾ ਕੇ ਤੇ ਇਹਨੂੰ ਰੱਖ ਦਈਏ ਆਪਾਂ ਇੱਥੇ ਹੀ, ਠੀਕ ਹੈ ਕਿ ਨਹੀਂ? ਤੇ ਉਦੋਂ ਬਾਅਦ ਬਸ ਜਦੋਂ ਘਰੇ ਗਏ ਉਦੋਂ ਚੱਕ ਕੇ ਲਿਆਵਾਂਗੇ ਇਹਦੇ ਨਾਲ ਵਾਲੀ ਕਬੂਤਰੀ ਜਿਹੜੀ ਆਪਾਂ ਲਾਉਣੀ ਹੈ। ਤੜਕੋ ਤੜਕੀ ਕੋਈ ਗੱਲ ਜੀ ਨਹੀਂ ਆਉਂਦੀ ਏਡੀ ਸਿੱਧਿਆਂ ਉੱਠ ਕੇ, ਤੁਹਾਨੂੰ ਸਹੀ ਦੱਸਾਂ ਯਾਰ ਮੈਂ। ਲਓ ਜੀ, ਕਹਿੰਦੇ ਇੱਧਰ ਸੀਰਾ ਯਾਰ ਵੀ ਪਹੁੰਚਿਆ ਹੋਇਆ ਸਾਡਾ। ਤੇ ਸੀਰੇ, ਇੱਕ ਤੇਰੀ ਚੀਜ਼ ਹੈ ਸੱਚ ਯਾਰ, ਮੈਂ ਲਿਆਵਾਂ? ਖੜ ਜਾ ਬਈ, ਸੀਰੇ ਨੂੰ ਉਹਦਾ ਗਿਫਟ ਦੇ ਦਈਏ ਆਪਾਂ। ਲੈ ਸੀਰੇ, ਫੜ ਆਪਦੀ ਵਾਚ। ਇਹ ਮੁੰਡੇ ਕੱਲ੍ਹ ਲੋਡ ਕਰਾ ਗਏ ਸੀਗੇ।
ਚੰਗਾ।
ਹੋਰ ਇੱਕ ਨੰਬਰ ਬਣ ਗਈ ਨਾ ਜਮਾਂ? ਖੁਸ਼ ਆ?
ਹੋਰ ਪੱਕਾ।
ਲਓ ਬਾਬਿਓ, ਕਹਿੰਦੇ ਕਿ ਸ਼ਿਕਾਰ ਵੀ ਕਾਬੂ ਕਰ ਲਿਆ ਜੀ। ਇੱਕ ਮਿੰਟ ਪਹਿਲਾਂ ਮੈਨੂੰ ਚੱਪਲਾਂ ਪਾ ਕੇ ਆਉਣ ਦਿਓ। ਬਹੁਤ ਤੰਗ ਕੀਤਾ ਸੀ ਬਈ ਰਾਤ ਨੂੰ ਇਹਨੇ ਵੀ, ਜਦੋਂ ਮੰਨ ਕੇ ਚੱਲ ਵੀ ਮੇਰਾ ਹੱਥ ਆਇਆ ਨਹੀਂ ਸੀ ਆਪਦੇ ਗੇਟ 'ਚ। ਜਦੋਂ ਰਾਤ ਨੂੰ ਹਨਾ ਕਈ ਵਾਰੀ ਵੀ ਨਹੀਂ ਪਤਾ ਲੱਗਦਾ ਯਾਰ, ਪਏ ਪੂਏ ਹੁੰਦੇ ਸੀ ਇੱਥੇ, ਆਹ ਬਾਰ ਬਾਰਾਂ ਖੁੱਲ੍ਹੀਆਂ ਹੁੰਦੀਆਂ ਸੀ ਨਾ, ਤੇ ਰਾਤ ਨੂੰ ਆ ਕੇ ਕਬੂਤਰਾਂ ਨੂੰ ਚੁੰਬੜ ਜਾਂਦੀ ਸੀ ਬਿੱਲੀ। ਤੇ ਹੁਣ ਉੱਥੇ ਪਿਆ ਸੀ, ਮੈਨੂੰ ਐਂ ਟੱਪਦੀ ਦਿਸ ਗਈ, ਮੈਨੂੰ ਪਤਾ ਸੀ ਕਮਰੇ 'ਚ ਜਾਊਗੀ, ਤੇ ਉੱਥੋਂ ਮੈਂ ਹੌਲੀ ਕਿਤੇ ਆ ਕੇ ਬਾਹਰ ਲਿਆ ਭੇੜ। ਪਤਾ ਨਹੀਂ ਕਿੱਧਰ ਲੁਕ ਗਈ ਯਾਰ। ਇੱਕ ਤਾਂ ਗੰਦ ਪਿੱਲ ਬਾਹਲਾ ਇਹਦੇ 'ਚ, ਤੇ ਇੱਕ ਮਿੰਟ ਖੜ ਜਾ, ਭੁੱਲ ਗਏ। ਤੇ ਕਹਿਣਾ ਕੁਛ ਨਹੀਂ ਬ੍ਰੋ ਆਪਾਂ, ਠੀਕ ਆ, ਉਹਨੂੰ ਨਾ ਕੁੱਟਣਾ। ਆ ਬੈਠੀ ਬਈ, ਉਹ ਦੇਖੋ ਸਾਹਮਣੇ ਅੱਖਾਂ ਜਗੀ ਜਾਂਦੀਆਂ, ਇਹ ਉਹ ਰਹੀ ਮਾਣੋ ਬਿੱਲੀ, ਉਹ ਬੈਠੀ। ਕਹਿਣਾ ਕੁਛ ਨਹੀਂ ਇਹਨੂੰ, ਠੀਕ ਹੈ, ਨਾ ਕੁੱਟਣਾ ਨਾ ਮਾਰਨਾ, ਬਸ ਫੜਨਾ ਇਹਨੂੰ ਇੱਥੋਂ ਤੇ ਕਿਤੇ ਦੂਰ ਛੱਡ ਆਉਣਾ ਹੈਗਾ, ਠੀਕ ਹੈ ਕਿ ਨਹੀਂ? ਹਾਂਜੀ ਬਾਬਿਓ, ਤੇ ਧੁੱਪ ਨਿਕਲੀ ਆ ਕਰੜੀ ਬਈ। ਆ ਸਾਰੇ ਸਮਾਨ ਨੂੰ ਚੰਗੀ ਤਰ੍ਹਾਂ ਧੁੱਪੇ ਐਂ ਕਰਕੇ ਤੇ ਉਹ ਕਰਦਾ ਹਨਾ ਮੈਂ ਢੇਰੀਆਂ, ਤਾਂ ਜੋ ਕੀੜੀਆਂ ਕੂੜੀਆਂ ਜਿਹੀਆਂ ਨਿਕਲ ਕੇ ਭੱਜ ਜਾਣਗੀਆਂ ਇੰਨੇ ਨਾਲ। ਤੇ ਉਦੋਂ ਬਾਅਦ ਆ ਕੇ ਫਿਰ ਘਰੋਂ ਚੱਕ ਲਿਆਊਂ ਉਹ ਕੁੱਟਣ ਵਾਲਾ ਹੁੰਦਾ ਜਿਹੜਾ ਕੂੰਡਾ ਘੋਟਾ ਜਿਹਾ, ਕਿ ਪਤਾ ਨਹੀਂ ਕੀ ਕਹਿੰਦੇ ਹੁੰਦੇ ਉਹਨੂੰ। ਵੈਸੇ ਆਪਣੇ ਕੋਲੇ ਪਿਆ ਤਾਂ ਹੈਗਾ, ਜਿਵੇਂ ਆਹ ਦੇਖੋ, ਪਰ ਇਹ ਹੈਗਾ ਛੋਟਾ, ਇਹ ਤੋਂ ਵੱਡਾ ਪਿਆ, ਉਹ ਚੱਕ ਲਿਆਵਾਂਗੇ, ਉਹ 'ਚ ਕੁੱਟ ਲਾਂਗੇ। ਤੇ ਓਕੇ ਰਿਪੋਰਟਾਂ। ਤੇ ਕੁਝ ਜੋੜੀਆਂ ਵੀ ਛੱਡਦਾ ਬਈ ਮੈਂ, ਜਿਵੇਂ ਕੁਝ ਜੋੜੀਆਂ ਪੱਕੀਆਂ ਹੋ ਗਈਆਂ। ਇੱਕ ਤਾਂ ਆਹ ਜੋੜੀ ਪੱਕੀ ਹੋ ਗਈ, ਠੀਕ ਆ, ਆਪਣੀ ਆਹ ਜੋੜੀ ਪੱਕੀ ਹੋ ਗਈ, ਇੱਕ ਆਪਣੀ ਆਹ ਜੋੜੀ ਪੱਕੀ ਹੋ ਗਈ, ਤੇ ਇੱਕ ਆਪਣੀ ਆਹ ਵੀ ਬਸ ਕੱਚੀ ਪੱਕੀ ਜਿਹੀ ਹੈ ਮੇਰੇ ਹਿਸਾਬ ਨਾਲ। ਤੇ ਬਾਕੀ ਮੇਨ ਦੇਖ ਲਓ ਬਈ, ਮੇਨ ਆਪਣੇ ਕੋਲ ਸਾਰੇ ਸ਼ਾਹ ਅੱਖੇ ਹਨ। ਆਹ ਵੀ ਸ਼ਾਹ ਅੱਖ ਹੈ, ਜਿਵੇਂ ਆਹ ਵੀ ਸ਼ਾਹ ਅੱਖ ਹੈ, ਆਹ ਜਿਵੇਂ ਰੱਤੀ ਹੈ ਨਾਲ ਇਹਦੇ ਵੀ ਸ਼ਾਹ ਅੱਖ ਹੈ, ਜਿਵੇਂ ਇੱਧਰ ਆਹ ਵੀ ਸ਼ਾਹ ਅੱਖਾ ਬੈਠਾ ਹੈ ਹਨਾ, ਆਹ ਸ਼ਾਹ ਅੱਖੀ ਹੋ ਗਈ। ਮੇਨ ਸਾਰੇ ਕਬੂਤਰ ਆਪਣੇ ਕੋਲ ਜ਼ਿਆਦਾ ਸ਼ਾਹ ਅੱਖੀ ਹੈ। ਇਹ ਸਾਰੀਆਂ ਚੀਜ਼ਾਂ ਸੀਗੀਆਂ ਬਈ, ਇਹ ਲਗਭਗ 11 ਚੀਜ਼ਾਂ ਹੋਣੀਆਂ ਚਾਹੀਦੀਆਂ। 1, 2, 3, 4, 5, 6, 7, 8, 9, 10, 11।
ਆਹ ਚੀਜ਼ਾਂ ਵੀ ਟੋਟਲ, ਠੀਕ ਹੈ, ਜਿਨ੍ਹਾਂ ਦੀ ਦਵਾਈ ਬਣਨੀ ਹੈ। ਇੱਕ ਮਿੰਟ ਦੇਖ ਲਓ, ਛਾਂ ਛੱਡ ਦਿੰਦਾ ਮੈਂ, ਹਨਾ। ਤੇ ਬਾਕੀ ਤੁਹਾਨੂੰ ਮੈਂ ਉਹ ਇੱਕ ਵਿੱਚ ਫੋਟੋ ਸ਼ੇਅਰ ਕਰ ਦੂੰਗਾ, ਕਿਹੜੀਆਂ ਕਿਹੜੀਆਂ ਚੀਜ਼ਾਂ, ਕਿੰਨੀਆਂ ਕਿੰਨੀਆਂ ਚੀਜ਼ਾਂ, ਜਿਹੜੀਆਂ ਕਬੂਤਰੀਆਂ ਵੱਡੀਆਂ ਹਨਾ, ਆਂਡਿਆਂ ਤੋਂ ਰਹੀਆਂ ਕਬੂਤਰ ਕਬੂਤਰੀਆਂ, ਉਹਨਾਂ ਵਾਸਤੇ ਆ ਇਹ। ਤੇ ਹੁਣ ਚੱਲੀਏ ਬਾਬਿਓ ਘਰ ਨੂੰ, ਉਦੋਂ ਪਹਿਲਾਂ ਲਾਈਟਾਂ ਲੂਟਾਂ ਬੰਦ ਕਰ ਦਈਏ। 10-11 ਵਜੇ ਹੋਏ ਆ। ਲਓ ਬਾਬਿਓ, ਚੱਕ ਲਿਆਂਦਾ ਦੂਜਾ ਆਪਣਾ ਕੂੰਡਾ ਘੋਟਾ ਜਿਹਾ। ਤੇ ਕਿੱਲਿਆਂ ਵਾਲੀ ਵਾਲੇ ਮੁੰਡੇ ਵੀ ਆਏ ਹੋਏ ਆ ਮੈਨੂੰ ਲੱਗਦਾ ਮੇਰੇ ਵੀਰੋ। ਹਾਂਜੀ, ਕਹਿੰਦੇ ਬੈਂਗ ਠੱਲਤੀ ਮੁੰਡਿਆਂ ਨੇ। ਆਏ ਹਾਏ, ਆਏ ਹਾਏ, ਉਹ ਫਿਰਦੇ ਕਹਿੰਦੇ ਮੂਹਰੇ ਦੇਖੋ, ਜਿਵੇਂ ਸ਼ਕਤੀਮਾਨ ਚ ਜੈਕਾਲ ਦੀ ਐਂਟਰੀ ਹੁੰਦੀ ਹੈ। ਕਿਵੇਂ ਐ? ਸੈੱਟ ਐ ਸੰਦ? ਕਿਹਨੂੰ ਆਉਣ? ਓਕੇ। ਲਓ ਬਈ, ਇਹਦੇ ਚ ਪਾ ਲਿਆਂਦਾ। ਹੁਣ ਇਹਦੇ ਚ ਕੁੱਟ ਲੈਂਦੇ ਆ ਦਵਾਈ ਦਵੂਈ। ਤੇ ਲੱਗ ਗਿਆ ਬਈ ਆਪਣੀ ਦਵਾਈ ਕੁੱਟਣ, ਠੀਕ ਹੈ। ਤੇ ਸ਼ਹਿਦ ਵੀ 50 ਗ੍ਰਾਮ ਕਰ ਲਿਆ ਬ੍ਰੋ, ਪੂਰਾ ਤੋਲ ਲਿਆਂਦਾ ਆਪਾਂ ਦੁਕਾਨ ਵਾਲੇ ਕੰਡੇ ਤੋਂ। ਤੇ ਹੁਣ ਆਹ ਸਾਰਾ ਸਮਾਨ ਕਰੇ ਨਾ ਇਕੱਠਾ। ਇਹ ਬਈ ਲਗਭਗ ਤੁਹਾਨੂੰ ਦੱਸਿਆ ਹੀ ਆ ਨਾ ਵੀ 10 ਚੀਜ਼ਾਂ ਹੈ, 11ਵੀਂ ਚੀਜ਼ ਹੈ। ਫੋਟੋ ਤੁਹਾਡੇ ਕੋਲ ਸਕਰੀਨ ਤੇ ਸ਼ੋਅ ਹੋ ਜੂਗੀ, ਸਾਰਾ ਕੁਝ ਡਿਟੇਲ ਚ ਲਿਖਿਆ ਹੋਊ, ਕਿੰਨੀ ਮਿਕਦਾਰ ਹੈ, ਕਿੰਨੇ ਦਿਨ ਦੇਣੀ ਹੈ, ਕਿਵੇਂ ਦੇਣੀ ਹੈ, ਠੀਕ ਹੈ। ਉਹ ਬਾਈ ਬਣੇ ਸਕਰੀਨ ਤੇ ਦੇਖ ਲਿਓ ਹਨਾ, ਆਪੇ ਆਪਦੇ ਹਿਸਾਬ ਤੇ, ਤੇ ਜੇ ਬਣਾਉਣੀ ਹੋਈ ਤਾਂ ਬਣਾ ਲਿਓ। ਤੇ ਬਾਕੀ ਤੁਹਾਨੂੰ ਰਿਜ਼ਲਟ ਵੀ ਦੱਸਾਂਗੇ ਇਹਦਾ। ਤੇ ਅੰਦਰ ਦਮਣੀ ਜੀ ਕੋਲ ਬੈਠੇ ਆ ਚੱਕੀ ਕੂੰਡਾ ਘੋਟਾ ਤੇ ਦੂਜਾ ਸੰਦ, ਤੇ ਇਧਰ ਮਨਪ੍ਰੀਤ ਵੀ ਕੋਲੇ ਬੈਠਾ। ਤੇ ਲੱਗਦੇ ਹੱਥ ਕੁਛ ਨਾ ਕੁਛ ਜੋੜੀਆਂ ਵੀ ਛੱਡੀ ਜਾਂਦੇ ਨਵੀਆਂ।
ਇਹਨਾਂ ਨੂੰ ਬਹਾ ਆ।
ਇਹ ਉਹ ਸੀ ਜਿਹੜਾ ਤੈਨੂੰ ਪੱਠਾ ਦਿੱਤਾ ਸੀ ਗੁਲਾਬੀ ਟੂਸੇ ਟੌਰੀ ਵਾਲਾ, ਉਹਦੇ ਮਾਂ ਪਿਓ ਆ ਇਹ। ਹਾਂ, ਆ ਪਿਓ ਆ, ਮਾਂ ਹੈ ਉਹਦੀ, ਉਹ ਪੱਠੇ ਦਾ। ਗਈ ਕਬੂਤਰੀ ਤਾਂ ਕਿੱਧਰ ਗਈ ਓਏ?
ਸਿਆਣੇ ਆ।
ਤੇ ਚੱਲ ਕਬੂਤਰ ਵੀ ਦੇਖ ਛੱਡ ਕੇ। ਕਬੂਤਰ ਉਲਝ ਗਿਆ, ਉਲਝ ਗਿਆ, ਉਲਝ ਗਿਆ। ਅੱਡੋ ਅੱਡ ਹੋਈ ਕਰਾਂ ਤਾਂ ਨਾ। ਇਹਦੇ ਸ਼ਿਕਾਰ ਵੀ ਤਾੜ ਰੱਖਿਆ ਹੈ। ਦੱਸਣਾ ਭੁੱਲ ਗਿਆ ਸੀਗਾ, ਇਹਦੇ 'ਚ ਬਿੱਲੀ ਤਾੜ ਰੱਖੀ ਹੈ। ਹਾਂ, ਮੈਂ ਇੱਥੇ ਅੰਦਰ ਪਿਆ ਸੀਗਾ ਯਾਰ, ਤੇ ਇੱਥੋਂ ਬਾਰ ਮੂਹਰ ਦੀ ਟੱਪ ਕੇ ਅੰਦਰ ਵੜ ਗਈ, ਤੇ ਮੈਂ ਇੱਥੋਂ ਦੀ ਦੇਖੀ ਐ ਗਾਂਹ ਟੱਪ ਗਈ, ਤੇ ਭੱਜ ਕੇ ਬਾਹਰ ਭੇੜਤਾ ਮੈਂ, ਤੇ ਅੰਦਰ ਕੈਦ ਹੋ ਗਈ ਬਸ। ਉਹ ਇੰਨਾ ਹੀ ਕੰਮ ਸੀਗਾ। ਪਹਿਲਾਂ ਤਾਂ ਬਰੋਲਾ ਬਣਾਉਂਦੇ ਹੁੰਦੇ ਸੀ। ਹੈਂ, ਮਾਰਾਂਗੇ ਕਿ ਮਾਰ ਕੇ ਖਾਵਾਂਗੇ? ਹਾਂ, ਮਾਰ ਕੇ ਖਾਵਾਂਗੇ। ਹਾਂ। ਲਓ ਜੀ, ਇਧਰੋਂ ਦੋ ਕਬੂਤਰ ਹੋਰ ਚੱਕ ਕੇ ਲੈ ਗਏ। ਇੱਕ ਤਾਂ ਕਬੂਤਰ ਹੈ ਤੇ ਇੱਕ ਕਬੂਤਰੀ, ਠੀਕ ਹੈ। ਆਹ ਆਪਣੀ ਪੁਰਾਣੀ ਜੋੜੀ ਬਣੂਗੀ ਸਾਵੀਂ, ਆਹ ਨਵੀਂ ਜੋੜੀ ਲਾਉਣੀ ਐਤਕੀ ਬਦਲ ਕੇ। ਤੇ ਹੈ ਦੋਵੇਂ ਇਹ ਮਾਂ ਧੀ, ਠੀਕ ਹੈ। ਉਰਲੀ ਮਾਂ ਹੈ ਤੇ ਪਰਲਾ ਉਹ ਮਾਂ ਧੀ ਆਖੇ ਨਾ ਮਾਂ ਪੁੱਤ ਹਨਾ, ਆਪੋ ਪਰਲਾ ਪੁੱਤ ਹੈ, ਇਧਰਲੀ ਮਾਂ ਹੈ ਉਹ ਜਿਹੜੀ ਛੋਟੇ ਸਾਈਜ਼ ਦੀ ਹੈ, ਠੀਕ ਹੈ। ਹਾਂਜੀ ਬਾਬਿਓ, ਤੇ ਇੱਕ ਲਿਆਂਦੀ ਘਰੋਂ ਬਰਫ਼ ਵਾਟਰ ਠੰਡਾ ਕਰਨ ਲਈ, ਇੱਕ ਲਿਆਂਦੀ ਚੁੰਨੀ ਸ਼ਹਿਦ ਪਾਉਣ ਲਈ, ਇੱਕ ਲਿਆਂਦੀ ਥਾਲੀ ਆਪਣਾ ਸਮਾਨ ਮਿਕਸ ਕਰਕੇ ਗੋਲੀਆਂ ਵੱਟਣ ਲਈ, ਠੀਕ ਹੈ। ਤੇ ਦੋ ਉਧਰੋਂ ਤੁਹਾਨੂੰ ਪਤਾ ਵੀ ਇੱਕ ਮੇਲ ਤੇ ਫੀਮੇਲ ਚੱਕ ਕੇ ਲਿਆਂਦੇ ਤੇ ਇੱਕ ਆ ਲਿਆਂਦੀ ਆ ਪਿੱਲੀ ਇੱਟ ਕਬੂਤਰਾਂ ਦੇ ਪਾਉਣ ਨੂੰ ਵੱਡਿਆਂ ਦੇ। ਵੱਟਦਾ ਜੀ ਲੱਡੂ? ਕਿਹੜਾ ਲੱਡੂ ਹੈ ਇਹ?
ਖੋਪੇ ਦੇ ਵਾਲਾ।
ਖੋਪੇ ਦੇ ਲੱਡੂ। ਇੱਕ ਉਹਦਾ ਲੱਡੂ ਵੱਟੀ ਜਾਂਦੇ ਆ, ਤਿੰਨ ਬੰਦੇ ਨੂੰ ਬੈਠੇ ਦੇਖੀ ਜਾਂਦੇ, ਵੇਖੋ ਕਿੱਡੇ ਵਿਹਲੇ ਆ ਜੀ, ਹਨਾ। ਤੇ ਆਹ ਦਵਾਈ ਬਈ, ਐਡਾ ਨਹੀਂ ਕਿਸੇ ਹਿਸਾਬ ਤੇ ਵੀ ਦਿੱਤਾ ਜਾਣਾ, ਛੋਟੀਆਂ ਛੋਟੀਆਂ ਮਿੰਨੀ ਗੋਲੀਆਂ ਵੱਟਾਂਗੇ ਇਹਦੀਆਂ। ਗੋਲੀਆਂ ਲਈਆਂ ਵੱਟ ਬਈ ਸਾਰੀਆਂ, ਬਹੁਤ ਜ਼ਿਆਦਾ ਮਿਹਨਤ ਵਾਲਾ ਕੰਮ ਸੀ। ਤੇ ਬਸ ਸਾਡੇ ਇੰਨੀ ਬਚਤ ਰਹਿ ਗਈ ਵੀ ਤਿੰਨ ਚਾਰ ਜਾਣੇ ਸੀਗੇ, ਛੇਤੀ ਛੇਤੀ ਵੱਟਤੀਆਂ। ਤੁਹਾਨੂੰ ਸਪੈਸ਼ਲ ਡੱਬਾ ਲਿਆਉਣਾ ਦੁਕਾਨ ਤੋਂ ਜਾ ਕੇ ਗੋਲੀਆਂ ਪਾਉਣ ਨੂੰ। ਚੱਲ ਪਏ ਘਰ ਨੂੰ, ਲੈ ਚੱਲੇ। ਲੈਣ ਅਸੀਂ ਕੀ ਆਏ ਸੀ ਬਈ, ਹਨਾ, ਡੱਬੇ ਡੁੱਬੇ, ਤੇ ਲੈ ਅਸੀਂ ਕੀ ਚੱਲਦੇ ਆ ਨਾਲ ਖਾਣ ਪੀਣ ਨੂੰ ਠੰਡਾ ਤੱਤਾ। ਸੱਚੀ ਆਈਂ ਹੁੰਦਾ, ਜਦੋਂ ਵੀ ਕੋਈ ਲੈਣ ਨੂੰ ਜਾਂਦਾ ਦੁਕਾਨ ਤੇ ਨਾ ਕੰਮ ਦੀ ਚੀਜ਼, ਮੈਂ ਖਾਣ ਨੂੰ ਲੈਣਾ ਹੀ ਲੈਣਾ, ਪਤਾ ਨਹੀਂ ਕੀ ਆਦਤ ਹੈ ਮੇਰੀ, ਖਾਣ ਨੂੰ ਤਾਂ ਲੈ ਕੇ ਹੀ ਲੈ ਕੇ ਜਾਣਾ ਹੁੰਦਾ ਹੈਗਾ। ਆ ਗਏ ਜੀ, ਆ ਗਏ ਲੈ ਕੇ ਸਮਾਨਾ। ਥੋੜਾ ਮਿਊਜ਼ਿਕ ਘਟਾਇਓ, ਮਿਊਜ਼ਿਕ, ਮਿਊਜ਼ਿਕ, ਮਿਊਜ਼ਿਕ। ਹਾਂਜੀ, ਲਓ ਜੀ, ਪਹਿਲੇ ਨੰਬਰ ਤੇ ਗੋਲੀ ਵਿਖਾਓ, ਕਿਹੜੀ ਹੈ? ਜੀਰਾ ਗੋਲੀ ਵੱਜਦੀ ਹੈ।
ਇਹ ਖੋਪਾ ਗੋਲੀ ਜੀ।
ਬਈ ਡੱਬੇ ਇੱਕ ਤਾਂ ਆ ਲਿਆਂਦੇ, ਇੱਕ ਆ ਲਿਆਂਦਾ ਯਾਰ, ਉਹੋ ਜਿਹਾ ਡੱਬਾ ਹੀ ਨਹੀਂ ਮਿਲਿਆ ਜਿਹੜਾ ਆਪਾਂ ਨੂੰ ਚਾਹੀਦਾ ਸੀਗਾ। ਹੈਂ? ਆ ਦੋ ਡੱਬੇ ਐ। ਪਤਾ ਨਹੀਂ, ਦੋ ਡੱਬੇ ਲੈਂਦੇ ਸੀ ਤਾਂ, ਤੇ ਬਾਕੀ ਆਹ ਸਮਾਨ ਐਕਸਟਰਾ ਤੁਹਾਨੂੰ ਪਤਾ ਹੀ ਹੈ ਖਾਣ ਪੀਣ ਵਾਲੇ ਤਾਂ ਚੱਲ। ਮਾਊਂਟਨ ਡਿਊ, ਡਰਕੀ ਮਾ ਕੀ।
ਕਿੰਨੀਆਂ ਮੁੰਡਿਆ?
ਹੈਂ?
ਕਿੰਨੀਆਂ ਹੋਣਗੀਆਂ ਸਾਰੀਆਂ?
200 ਤੋਂ ਉੱਤੇ ਆ।
ਕਿੰਨੀਆਂ ਕਹਿੰਦੇ ਉਹਦੇ?
ਉਹ ਤਾਂ 150 ਗਏ ਸੀਗੇ।
200 ਉੱਤੇ ਨਾ।
ਕਿੰਨੇ?
ਲਾਉਣੀ ਕਿ ਨਹੀਂ ਲਾਉਣੀ?
ਨਹੀਂ ਲਾਉਣੀ।
ਗਿਣ, ਗਿਣ ਲੈ।
ਗਲੀਜ਼ ਕੱਢੂ ਮੈਂ।
ਦੱਸ ਦੇ ਇਹਦਾ। ਗਿਣੀਆਂ?
ਮੈਂ ਇੰਨੀਆਂ ਗਿਣੀਆਂ, ਇੰਨੀਆਂ।
ਕਿੰਨੀਆਂ? ਕਿੰਨੀਆਂ ਹੋਈਆਂ ਸੀਗੀਆਂ ਇਹ?
ਇਹ 100 ਹੋ ਗਈ।
100 ਹੋ ਗਈ ਸੀ। ਫਿਰ 300 ਗੋਲੀ ਐ। ਲੈ, ਕਰਤਾ ਬੰਦ, ਖੜ ਜਾ। ਰੇਸ ਕਰ ਥੋੜੀ ਵੱਧ, ਅੱਧੀ ਰੇਸ ਕਰ ਲੈ ਇਹਦੀ, ਬਾਹਲੀ ਵੀ ਨਾ ਕਰੀਂ। ਜਾ ਓਏ ਪਤੰਦਰਾ, ਕੰਟਰਾਸਟ ਨਹੀਂ ਬਣਿਆ। ਚੱਲ ਛੱਡ, ਰਹਿਣ ਦੇ, ਰੱਖ ਲੋ। ਤੇ ਇੱਧਰ ਦੇਖੋ ਬਈ, ਲਾਈਟ ਲੂਟ ਜਗੀ ਜਾਂਦੇ ਆ ਤੇ ਦਿਨ ਛਿਪਣ ਵਾਲਾ ਹੋ ਗਿਆ ਹਨਾ। ਤੇ ਹੁਣ ਉਹ ਕਰਦੇ ਆਂਗੇ ਆਪਣਾ, ਕੀ ਕਹਿੰਦੇ ਹੁੰਦੇ ਆ, ਬੰਦ ਕਰਕੇ ਫਿਰ ਚੱਲਦੇ ਆ ਆਪਾਂ ਮੱਕੀ ਲੈਣ। ਤੇ ਮੱਕੀ ਸਿਰਫ 40 ਕਿਲੋ ਲਿਆਉਣੀ ਐ ਤੇ ਅਸੀਂ ਮੋਟਰਸਾਈਕਲ ਤੇ ਲਿਆ ਸਕਦੇ ਸੀਗੇ, ਪਰ ਨਹੀਂ, ਤੁਹਾਨੂੰ ਪਤਾ ਹੈ ਨਾ ਵੀ ਕਿੱਥੇ ਐਡੇ ਸਿਆਣੇ ਹੋ ਗਏ ਤਾਂ ਗੱਲਾਂ ਹੀ ਕਾਹਦੇ, ਘਾਟੇ ਕਾਹਦੇ ਫਿਰ ਸਾਨੂੰ। ਟਰੈਕਟਰ ਟਰਾਲੀ ਲੈ ਕੇ ਜਾਵਾਂਗੇ 40 ਕਿਲੋ ਮੱਕੀ ਲੈਣ ਵਾਸਤੇ। ਜਾਂਦੇ ਆ ਜੀ ਲਾਟ ਪਾਉਂਦੇ। ਕਿਵੇਂ ਡੱਕੀ ਬੈਠਾ ਹੈ? ਹੈਂ? ਕੀ ਹੋ ਗਿਆ?
ਬੈਲਟ ਲਾ ਲਈ ਆ।
ਬੈਲਟ?
ਨਟ ਢਿੱਲਾ ਹੋ ਗਿਆ, ਆਹ ਖੁੱਲ ਗਿਆ ਨਟ, ਆਹ
ਓ ਹੋ ਹੋ ਹੋ। ਗਰਮੀ ਬਾਹਲਾ ਕਿਤੇ ਨਹੀਂ ਓਏ। ਮੈਂ ਤਾਂ ਫੜ ਗਿਆ।
ਓਏ ਭਾਵੇਂ ਭਾਈ ਕੀ ਹੋ ਗਿਆ, ਮਾਰਤਾ ਕੀ।
ਉੱਠਦਾ ਨਵਾਂ ਨਹੀਂ, ਤੇਰਾ ਹੀ ਮੂੰਹ ਗਿਆ। ਨਿਕਲ ਗਿਆ ਕਿਤੇ।
ਹੈਗਾ ਪੇਚਕਸ ਕਿ ਪਲਾਸ?
ਐ ਨੀ।
ਆਹ ਨਟ ਖੁੱਲਦਾ, ਖੁੱਲਿਆ ਹੋ ਗਿਆ ਭੈਣ ਚੋਦ ਦਾ। ਆਹ ਨਾਲ ਲੱਗ ਗਿਆ ਪੱਤੇ।
ਓਹੋ।
ਆਹ ਵਿੰਗੀ ਹੋਈਆਂ ਸੀ ਸਾਰੇ ਦੇ।
ਓ ਹੋ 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 ਹੋ।
ਹੈਗਾ ਕੁਛ?
ਨਹੀਂ ਯਾਰ, ਹੈ ਨਹੀਂ ਇਹਦੇ ਤਾਂ।
ਤੇ ਆਪਣੇ ਖੋਲ ਦੇ ਜਮਾਂ ਇਹਨੂੰ।
ਲਓ ਜੀ, ਤੇ ਪਾਣੀ ਪਾਉਣਾ ਪੈ ਗਿਆ ਸਾਨੂੰ, ਨਹੀਂ ਇਹਦੂੰ ਬਾਅਦ ਪੜਾਕਾ ਹੀ ਪੈ ਸਕਦਾ ਹੈ। ਪਾਣੀ ਹੈ ਨਹੀਂ ਇਹਦੇ ਚ ਓਏ, ਮਾੜਾ ਮੋਟਾ ਹੀ ਹੈ ਜਮਾਂ। ਹੋਏ ਉੱਤੇ ਵੀ ਪਾਣੀ ਪੈ ਇਹਦੇ ਚ। ਓ, ਟੂ ਮੱਚ ਹੌਟ। ਨਾ ਗਾ ਫਟੂਗਾ ਤਾਂ ਨਹੀਂ, ਉੱਤਰ ਜਾ। ਲੈ ਭਾਈ, ਲਾ ਦੇ ਇਹਨੂੰ। ਤੇ ਆਹਾ, ਇਹ ਦਵਣੀ ਨਾ ਆਪਾਂ ਨੂੰ ਸੈੱਟ ਕਰਨਾ ਹੋਊਗਾ ਕੰਮ ਇਹਦਾ। ਚਲੋ ਕੋਈ ਗੱਲ ਨਹੀਂ। ਰੱਖਿਆ ਬਈ ਓਏ ਬਾਲਟੀ। ਇਹ ਖੜੇ ਸੀ ਲੰਬੀ, ਇੱਥੇ ਵੀ ਕਬੂਤਰ ਰੱਖੇ ਹੋਏ ਨੇ ਬਾਬੇ ਨੇ, ਲੰਬੀ ਵਾਲੇ ਨੇ। ਦੇਖੀ ਕਿਤੇ ਨਾਂ ਨਾ ਲੱਗ ਜੇ ਚੋਬਰਾ ਆਪਣਾ, ਕਿਤੇ ਕਹਿੰਦੇ ਨੇ ਚੋਰ ਆਏ ਸੀ ਮਾਨ ਵਾਲੇ, ਲੈ ਗਏ ਪੱਟ ਕੇ ਕਬੂਤਰ ਜੋੜੀਆਂ ਜਾੜੀਆਂ ਨਾਲ ਹੀ ਆਪਦੇ। ਕੀ ਗਲਤ ਗੱਲ ਆ? ਕਿਸੇ ਟਾਈਮ ਤੇ ਇੱਥੋਂ ਵੀ ਕਬੂਤਰੀ ਲਗਾਏ ਆ, ਉਹ ਪੁਰਾਣੀ ਗੱਲ ਹੈ, ਅੱਜ ਤੋਂ 8-10 ਸਾਲ ਪੁਰਾਣੀ ਗੱਲ ਹੈ ਸੀ ਤੇ ਕਬੂਤਰੀ ਦਾ ਵੱਟਾ ਹੱਟਾ ਕਰਾ ਕੇ ਲਗਾਏ ਸੀਗੇ। ਸਾਡੇ ਕੋਲੇ ਕਬੂਤਰ ਸੀਗੇ ਦੋ, ਸਾਡੇ ਕੋਲੇ ਕਬੂਤਰੀ ਨਹੀਂ ਸੀ। ਅਸੀਂ ਇੱਥੇ ਆਏ ਬਾਬੇ ਕੋਲੇ। ਹਾਂਜੀ, ਆ ਗਏ ਆ ਮੱਕੀ ਦੀ ਫੈਕਟਰੀ 'ਚ। ਆ ਯਾਰ ਥੋੜੀ ਕਿ ਸਹੀ ਆ, ਆਹੀ ਸਹੀ ਹੈ ਨਾ? ਕਾਲੀ ਕਦੋਂ ਇਹ ਵਿੱਚ ਯਾਰ?
ਉਹ ਤਾਂ ਜਾਣਾ ਪੈਂਦਾ।
ਹੈ ਚਾਨਣ ਤਾਂ ਨਹੀਂ। ਇੱਕ ਨੰਬਰ ਮੱਕੀ ਹੈ।
ਬਸ ਦਾਣੇ ਵੇਖ ਵੇਖ ਪਾੜੋ ਕੱਲਾ ਕੱਲਾ।
ਕੋਈ ਨਵਾਂ ਉਹ ਗੱਟਾ ਖੋਲਣਾ ਕੋਈ ਕਿ। ਲਓ ਜੀ, ਡੱਟ ਲਈ ਆ ਟਰਾਲੀ ਮੱਕੀ ਦੀ। ਆ ਦੇਖੋ ਹਨਾ, ਲੈ ਚੱਲੇ ਬ్రో 42 kg ਮੱਕੀ 1100 ਰੁਪਏ ਦੀ ਤੇ 26 ਰੁਪਏ ਪਰ kg, ਪਿੰਡ ਲੰਬੀ ਤੋਂ। ਹੁਣ ਚੱਲਦੇ ਆਂ। ਗੋਰੇ ਦਾ ਫੋਨ ਆ ਗਿਆ ਯਾਰ, ਕਮਾਲ ਹੋ ਗਈ ਯਾਰ, ਗੁਰੂ ਸਰ ਵਾਲੇ ਦਾ ਬਾਈ ਦਾ। ਇੱਕ ਮਿੰਟ ਰੁਕਿਓ। ਉਹ ਫਿਰ ਸਟਾਰਟ ਨਾ ਹੋਇਆ ਫੇਰ ਓਏ।
ਸਟਾਰਟ ਨਾ ਹੋਇਆ ਫੇਰ।
ਕੀ ਹੋ ਜਾਊਗਾ? ਇਹ ਕਿੱਥੇ ਲੱਗਦੀ, ਕਿੱਥੇ ਆ ਫਿਰ ਤਾਂ ਐਂ ਵੀ ਪਤਾ ਹੋਵੇ।
ਇਹਦੇ ਨਾਲ ਲੱਗਦੀ ਹੈ ਤਾਂ, ਇਹਦੇ ਨਾਲ ਲੱਗਦੀ ਹੈ ਤਾਂ।
ਮੈਨੂੰ ਤਾਂ ਉਹਦਾ ਪੱਖੇ ਨਾਲ ਲੱਗਦੀ ਹੈ ਯਾਰ।
ਪੱਖਿਆਂ ਨਾਲ ਲੱਗ ਗਈ ਹੁਣ।
ਬੰਦ ਕਰਕੇ
ਕਰ ਲਓ ਬੰਦ।
ਸਟਾਰਟ ਹੋ ਜੂਗਾ।
ਉਹ ਹੋ ਜੂ ਸੈਲਫ ਨੇ ਹੋਣਾ ਤਾਂ।
ਬੰਦ ਕਰੀ, ਖਿੱਚ ਦੇ ਟੋਕ।
ਗੇਰ ਨੇ ਪਾਣੀ ਲੱਤਾਂ ਵੜ ਦੇ ਕਿਤੇ।
ਨਹੀਂ ਯਾਰ, ਕਾਹਦੇ ਨਾਲ ਲੱਗਣ ਲੱਗ ਗਈ ਯਾਰ?
ਆਹੀ ਲੱਗਦੀ ਹੈ ਤਾਰ।
ਆਹ ਚੀਜ਼ ਲੱਗਣ ਲੱਗ ਗਈ, ਆਹ ਵੱਢਣ ਲੱਗ ਗਈ ਪੱਤੀਆਂ।
ਇਹ ਸਿੱਧਾ ਕਰਨਾ ਪਊ ਸਾਰਾ ਆਪਾਂ ਨੂੰ।
ਹਾਂ।
ਲਓ ਜੀ, ਆ ਗਏ ਆ ਘਰੇ ਬਾਬਿਓ, ਲੈ ਕੇ ਮੱਕੀ ਦਾ ਗੱਟਾ ਮੇਰੇ ਵੀਰੋ, ਠੀਕ ਹੈ? ਤੇ ਗੱਡੀ ਸਿੱਧੀ ਹਵੇਲੀ ਵੱਲ ਨੂੰ ਹੀ ਮੋੜ ਦਗੇ ਮੈਂ ਕਿਹਾ। ਤੇ ਬਾਈ ਗੋਰਾ ਗੁਰੂ ਸਰ ਵਾਲੇ ਸਾਡੇ ਉਸਤਾਦ ਜੀ ਵੀ ਆਏ ਹੋਏ ਨੇ। ਹੋਪ ਸੋ ਉਹਨਾਂ ਨੂੰ ਕਬੂਤਰ ਦਿਖਾਵਾਂਗੇ। ਵੈਸੇ ਮੈਂ ਪਹਿਲਾਂ ਵੀ ਮੰਗੇ ਸੀ ਉਹਨਾਂ ਤੋਂ ਤੇ ਹੁਣ ਫੇਰ ਦੋ ਕਬੂਤਰ ਮੰਗ ਲਾਂਗੇ। ਹੋਰ ਕਿਸ ਤੋਂ ਮੰਗਦੇ ਨੇ ਆਪਾਂ, ਬਾਈ ਤੋਂ ਮੰਗਣ ਲੱਗੇ ਸ਼ਰਮ ਨਹੀਂ ਕਰਦੇ। ਮੈਂ ਤਾਂ ਕਹਿਣਾ ਐਂ ਕਰ ਦਿੰਦਾ ਵੀ ਨਹੀਂ, ਇਹਨੂੰ ਲਾਹ ਕੇ ਤੇ ਟਰਾਲੀ ਘਰੇ ਕੱਢੇ ਹੋਣੇ ਆਪਾਂ। ਹਾਂਜੀ ਬਾਬਿਓ, ਤੇ ਦਮਣੀ ਤੇ ਮਨਪ੍ਰੀਤ ਗਏ ਬਈ ਘਰੇ ਟਰਾਲੀ ਕੱਢਣ ਤੇ ਜਾਸ ਗੱਟਾ ਲੈ ਗਿਆ ਅੰਦਰ ਨੂੰ। ਇਹ ਵੈਸੇ ਜ਼ਿਆਦਾ ਹੀ ਲਿਆਂਦੀ ਆਪਾਂ, 30 ਕਿਲੋ ਪਾਉਣੀ ਆ, ਲਿਆਂਦੀ 42 ਕਿਲੋ। ਚੱਕਰ ਕੇ ਗ੍ਰਾਈਂਡ ਗਰੂਡ ਕਰਕੇ ਵਿੱਚੋਂ ਆਟਾ ਊਟਾ ਛੋਲਕ ਛਾਲਕ ਧੋ ਧਾ ਕੇ 42 ਕਿਲੋ ਚੋਂ ਮਸਾਂ 34 ਕਿਲੋ ਨਿਕਲਿਆ ਹੋਊਗੀ ਇਹ ਸਹੀ ਮੱਕੀ। 34 ਕਿਲੋ ਤੋਂ ਤੋਲ ਕੇ 30 ਕਿਲੋ ਪਾ ਕੇ ਤੇ ਬਾਕੀ ਆਪਾਂ ਕੋਈ ਚੱਕਰ ਨਹੀਂ, ਹੋਰ ਕੰਮ ਚੱਲ ਲਾਂਗੇ ਇਸ 'ਚ। ਕੀ ਹੋ ਗਿਆ ਦਮਣੀ?
ਐ ਛੱਡ ਗਏ ਤਾਂ ਕੀ?
ਬਿੱਲੀ ਭੱਜ ਗਈ ਭੈਣੀ ਜਾਵੇ ਦੀ। ਸਾਨੂੰ ਪਤਾ ਸੀ ਕਿੱਦਾਂ ਲੱਗਾ ਵੀ ਬਿੱਲੀ ਭੱਜ ਗਈ। ਇੱਥੋਂ ਨਾ ਆਹ ਥੋੜੀ ਜਿਹੀ ਵਿੰਡੋ ਖੁੱਲੀ ਪਈ ਸੀ ਇਧਰ ਮਾੜੀ ਭੇੜੀ ਕਿੰਨੀ ਖੁੱਲੀ ਪਈ ਸੀ ਦੱਸ ਗਿਆ ਆਪਾਂ ਮਨਪ੍ਰੀਤ।
ਇਹ ਇੰਨੀ ਖੁੱਲੀ ਪਈ ਸੀ ਇਹ। ਤੇ ਇੱਥੇ ਆਹ ਦੇਖੋ ਲੱਗੇ ਪਏ ਵਾਲ ਬਿੱਲੀ ਦੇ ਇੱਥੇ, ਹਨਾ। ਉੱਥੋਂ ਅੰਦਾਜ਼ਾ ਲਾ ਲਿਆ ਵੀ ਮੈਂ ਕਿਹਾ ਇੱਥੋਂ ਦੀ ਬਿੱਲੀ ਨਿਕਲ ਗਈ ਬਾਹਰ ਖੋਲ ਕੇ, ਹਨਾ।
ਵਾਲ ਵਾਲ ਲੱਗੇ ਪਏ ਭੈਣ ਦੇ, ਇਹਦੇ ਵਾਲ ਵਾਲ
ਹੈਂ, ਨਹੀਂ ਕਿਸਮਤ ਸੀ ਵਿਚਾਰੀ ਦੀ, ਹਨਾ।
ਛੱਡ ਕੇ ਤੁਰ ਗਈ ਮੈਨੂੰ ਕੱਲਿਆਂ ਨੂੰ।
ਨਹੀਂ ਫਿਰ ਆਪਾਂ ਕਿਹੜਾ ਕੁਝ ਕਹਿਣਾ ਸੀਗਾ, ਆਪਾਂ ਦੂਰ ਛੱਡ ਕੇ ਆਉਣੀ ਵਿਚਾਰੀ ਨੂੰ।
ਮੈਂ ਮਿੱਠੀ ਕਰਨੀ ਹੁਣ
ਹੈਂ, ਮਿੱਠੀ ਨਾ ਕਿਤੇ ਹੋਰ ਕੁਝ ਕਰਨਾ ਸੀਗਾ ਤੂੰ।
ਕਰਨੀ ਜਿਹਦੇ ਨਾਲ।
ਚਲੋ ਕੋਈ ਗੱਲ ਨਹੀਂ, ਉਦੋਂ ਮੈਂ ਪਲਾਸ ਲਿਆਵਾਂ ਜਾ ਕੇ, ਮਾੜਾ ਮੋਟਾ ਸੈੱਟ ਕਰ ਘਰੇ ਲਾਇਆ ਮੁੜ। ਲਓ ਜੀ, ਤੇ ਇਧਰ ਪਿੱਲੀ ਇੱਟ ਦਾ ਪ੍ਰੋਸੈਸ ਵੀ ਚੱਲ ਪਿਆ। ਕੁੱਟੀ ਜਾਊਗੀ ਉਸਤਾਦ ਜੀ ਕਿ ਨਹੀਂ ਕੁੱਟੀ ਜਾਂਦੀ?
ਪੂਰੀ ਕੁੱਟੀ ਗਈ।
ਮੈਨੂੰ ਐਂ ਲੱਗਦਾ ਵੀ ਕੁੱਟੇ ਤੋਂ ਵੱਧ ਆਪਾਂ ਖਿਲਾਰ ਰਹੇ ਆ ਇਹਨੂੰ। ਕੁੱਟਣ ਤੋਂ ਬਾਅਦ ਤਾਂ ਇਹਨੂੰ ਖਿਲਾਰ ਰਹੇ ਆ।
ਅੱਗੇ ਫਿਰ ਇਹਨੂੰ ਕਾ ਅੱਗੇ ਇਹਨੂੰ ਕਾ।
ਹੈਂ, ਪਾਉਣੀ ਤਾਂ ਕਰਨ ਵਾਲਾ ਹੈ। Bye bye, see you later tomorrow, ਠੀਕ ਹੈ ਕਿ ਨਹੀਂ? ਕੱਲ ਨੂੰ ਮਿਲਦੇ ਆ, ਜਾਂ ਤੁਸੀਂ ਇੱਥੇ ਆਓਗੇ ਜਾਂ ਮੈਂ ਤੁਹਾਡੇ ਕੋਲ ਆਉਂਗਾ। ਮੈਂ ਆਉਂਗਾ ਕੱਲ ਨੂੰ। ਤੁਸੀਂ ਆਪਣਾ ਕਾਇਮ ਰੱਖਿਓ ਜਾ ਕੇ ਸਮਾਨ ਪੱਤਾ ਤੇ ਮੈਂ ਵਾਲ ਸੰਦ ਸੁੰਦ ਕਾਇਮ ਰੱਖਿਓ ਸੀ ਤੇ ਪਾ ਕੇ ਕੰਮ ਕਰਾਵਾਂਗੇ, ਠੀਕ ਹੈ ਕਿ ਨਹੀਂ? ਓਕੇ ਬੇਬੀ, ਬਾਏ ਬਾਏ, ਫਿਰ ਮਿਲਦੇ ਆ। ਮੈਂ ਜਾਣਾ ਅੱਗੇ, ਪਹੁੰਚੋ ਤੁਸੀਂ ਘਰੇ ਆ ਕੇ ਫੋਨ ਕਰ ਦਿਓ ਮੈਨੂੰ। ਚਲੋ ਬਾਬਿਓ, ਆਪਣੀ ਪਿੱਲੀ ਇੱਟ ਤੁਹਾਨੂੰ ਦਿਖਾਈ ਦਿੱਤੀ ਹੋਣੀ ਹੈ ਨਾ, ਪਿੱਲੀ ਇੱਟ ਕਰਤੀ ਓਕੇ ਰਿਪੋਰਟਾਂ, ਤੇ ਕਬੂਤਰੀਆਂ ਵਾਲੀਆਂ ਦੂਜੀ ਦਵਾਈ ਵੀ ਓਕੇ ਰਿਪੋਰਟਾਂ ਕਰਤੀਆਂ। ਕੋਈ ਜੋੜੀਆਂ ਤੁਹਾਨੂੰ ਪਤਾ ਹਨਾ, ਜੋੜੀਆਂ ਦਿਖਾਵਾਂ ਸੱਚ ਤੁਹਾਨੂੰ ਪਹਿਲਾਂ ਤਾਂ ਯਾਰ। ਜੋੜੀਆਂ ਜੋੜੀਆਂ ਜੋੜੀਆਂ, ਤਿੰਨ ਜੋੜੀਆਂ ਇੱਧਰ ਹੋ ਗਈਆਂ ਬਰੋ, ਠੀਕ ਹੈ। ਉਹ ਦੇਖੋ, 1 2 3 ਤੇ 6 ਜੋੜੀਆਂ ਇੱਧਰ ਹੋ ਗਈਆਂ ਮੈਨੂੰ ਲੱਗਦਾ। 1 2 3 4 5 6, ਓਕੇ ਰਿਪੋਰਟਾਂ। 3 ਤੇ 6 ਕਿੰਨੀਆਂ ਤੁਸੀਂ ਆਪੇ ਗਿਣ ਲਓ ਹਨਾ। ਇੰਨੀਆਂ ਜੋੜੀਆਂ ਲੱਗ ਚੁੱਕੀਆਂ ਤੇ ਹਜੇ ਕੁਝ ਜੋੜੀਆਂ ਅੰਦਰ ਹੈ। ਬਸ ਛੇਤੀ ਛੇਤੀ ਇੱਕ ਦੋ ਦਿਨਾਂ ਚ ਲਾ ਕੇ ਤੇ ਆਪਣਾ ਤੁਹਾਨੂੰ ਸਾਰਾ ਕੰਮ ਤੁਹਾਨੂੰ ਦੱਸੇ ਜਿੰਨਾ ਕੰਮ ਕਰਨਾ ਹਨਾ। ਕੰਮ ਬਹੁਤ ਪਿਆ ਹੈ ਆਪਣੇ ਕੋਲੇ, ਕੋਈ ਗੱਲ ਨਹੀਂ, ਜਿਵੇਂ ਜਿਵੇਂ ਕਰੀ ਜਾਵਾਂਗੇ ਤੁਹਾਨੂੰ ਪਤਾ ਲੱਗੀ ਜਾਊਗਾ। ਤੇ ਮੀਤੇ ਨੇ ਬਈ 2 ਦਿਨ ਹੋ ਗਏ ਦੁਕਾਨ ਨਹੀਂ ਖੋਲੀ, ਉਹਨਾਂ ਦੇ ਘਰਾਂ 'ਚ ਹੋ ਗਈ ਸੀ ਮਰਗ। ਉਹ ਜਦੋਂ ਆਇਆ ਦੁਕਾਨ ਤੇ ਉਦੋਂ ਬਾਅਦ ਆਪਣਾ ਜਾਲ ਲਾ ਕੇ ਦੇ ਕੇ ਜਾਊਗਾ। ਲਓ ਜੀ, ਤੇ ਇੱਧਰ ਆਪਣੇ ਵੱਡੇ ਕਬੂਤਰਾਂ ਨੂੰ ਰੱਖ ਦਈਏ ਦਾਣੇ, ਜਿੰਨੇ ਕੁ ਰਹਿ ਗਏ ਉਹਨੇ ਨੂੰ ਰੱਖ ਦਈਏ ਬਸ। ਆਹ ਹਨਾ ਕੋਈ 7-8 ਕੀ ਰਹਿ ਗਏ ਮੇਰੇ ਹਿਸਾਬ ਨਾਲ। ਲਓ ਜੀ, ਤੇ ਇੱਧਰ ਆਪਣੀਆਂ ਵੱਡੀਆਂ ਕਬੂਤਰਾਂ ਨੂੰ ਵੀ ਰੱਖ ਦਈਏ ਬਰੋ ਦਾਣੇ, ਤੇ ਨਾਲ ਦੀ ਨਾਲ ਪਾ ਦਈਏ ਵਾਟਰ ਵੀ ਇਹਨਾਂ ਨੂੰ। ਦਾਣੇ ਵੀ ਹੋ ਗਏ ਬਰੋ ਇਹਨਾਂ ਦੇ ਤੇ ਪਾਣੀ ਵੀ ਹੋ ਗਿਆ ਬਈ, ਠੀਕ ਹੈ। ਵੱਡੇ ਕਬੂਤਰਾਂ ਨੂੰ ਵੀ ਪਾਤਾ ਤੇ ਇੱਧਰ ਕਬੂਤਰਾਂ ਨੂੰ ਵੀ ਪਾਤਾ, ਤੇ ਢੱਕ ਦਈਏ ਨਾਲ ਦੀ ਨਾਲ। ਓਕੇ ਰਿਪੋਰਟਾਂ ਤੇ ਲਾ ਦੀ ਲੋਕ ਵੀ ਇਹਨਾਂ ਨੂੰ। ਹਾਂਜੀ ਬਾਬੇ, ਆ ਗਏ ਇੱਧਰਲੇ ਘਰੇ ਜੀ। ਘਰ ਵਾਲੇ ਕਬੂਤਰਾਂ ਦਾ ਵੀ ਦਾਣਾ ਪਾਣੀ ਹੋ ਗਿਆ ਬਈ, ਠੀਕ ਹੈ। ਤੇ ਇੱਧਰਲੇ ਸਾਰੇ ਕਬੂਤਰਾਂ ਨੂੰ ਵੀ ਦਾਣਾ ਪਾਣੀ ਪਾਤਾ। ਮਤਲਬ ਚਲੋ ਮੈਂ ਨਹੀਂ ਪਾਇਆ, ਜਿਹੜੇ ਆਪਣੇ ਤੁਹਾਨੂੰ ਪਤਾ ਯਾਰ ਮਿੱਤਰ ਕਿੱਲਿਆਂ ਵਾਲੇ ਆਉਂਦੇ ਹੁੰਦੇ ਆ, ਇੰਨਾ ਕੰਮ ਜ਼ਰੂਰ ਚੰਗਾ ਕਰਕੇ ਜਾਂਦੇ ਆ। ਵੈਸੇ ਕੰਮ ਤਾਂ ਸਾਰੇ ਹੀ ਚੰਗੇ ਕਰਦੇ ਆ ਉਹ। ਇੱਕ ਤਾਂ ਵੀ ਆਪਣੇ ਬਿਨਾਂ ਕਹੇ ਤੋਂ ਸਾਰੇ ਕਬੂਤਰਾਂ ਦਾ ਭਾਂਡੇ ਸਾਫ਼ ਕਰਕੇ ਦਾਣਾ ਪਾਣੀ ਇਹਨਾਂ ਨੂੰ ਪਾ ਜਾਂਦੇ ਆ, ਸਾਰੇ ਉਧਰ ਬੈਠ ਕੱਲ ਨੂੰ ਪਾ ਜਾਂਦੇ ਆ ਤੇ ਇੱਧਰ ਇਹਨਾਂ ਨੂੰ ਵੀ ਪਾ ਗਏ, ਠੀਕ ਆ। ਕਈ ਕੰਮ ਨਿਬੇੜ ਜਾਂਦਾ ਬਿਨਾਂ ਕਹੇ ਤੋਂ, ਚੱਲ ਸੌਖਾ ਹੋ ਜਾਂਦਾ ਇਹਦੇ ਨਾਲ ਆਪਾਂ ਨੂੰ ਯਾਰ, ਹਨਾ। ਤੇ ਹੁਣ ਬਈ ਮੈਂ ਨਾ ਕੰਮ ਜਾਇਆ ਮਾੜਾ ਜਿਹਾ, ਬਸ ਫੇਰ ਕਰਦੇ ਆ ਕੇ ਹਨਾ, ਮੈਂ ਘੰਟੇ ਡੇਢ ਘੰਟੇ ਤੱਕ ਆ ਜਾਊਂਗਾ। ਲਓ ਜੀ, ਕੰਮ ਦੇਖੋ ਸਾਡੇ ਬੰਦਿਆਂ ਦੇ। ਨਾਲੇ ਮੈਂ ਇਹਨੂੰ ਰੋਜ਼ ਕਹਿਣਾ ਵੀ ਬਾਈ ਜਦੋਂ ਵੀ ਆਹ ਟੂਟੀ ਛੱਡੋ ਸਵਾਰ ਕੇ ਬੰਦ ਕਰ ਦਿਆ ਕਰੋ, ਪਰ ਨਹੀਂ, ਇਹਨਾਂ ਨੇ ਟੈਂਕੀ ਖਾਲੀ ਕਰਨੀ ਹੁੰਦੀ ਹੈ ਬਸ ਕਿਵੇਂ ਨਾ ਕਿਵੇਂ।
ਚਲੋ ਬਾਬਿਓ, ਚੱਲ ਪਏ ਆਂ ਜੀ ਪਿੰਡ ਨੂੰ। ਵੈਸੇ ਵਤਨ ਤੋਂ ਕਾਫੀ ਦੂਰ ਫਿਰਦੇ ਆਪਾਂ ਮੇਰੇ ਵੀਰੋ, ਠੀਕ ਹੈ ਕਿ ਨਹੀਂ? ਆਹ ਦੇਖੋ, ਪਿੰਡਾਂ ਦੇ ਨਾਮ ਦੇਖ ਲਓ ਤੇ ਬੋਰਡ ਤੇ ਹਨਾ ਲਿਖੇ ਲਿਖੇ ਵੀ ਕਿਹੜੇ ਪਿੰਡਾਂ ਵਾਲੇ ਵੱਲ ਫਿਰਦੇ ਆਂ ਆਪਾਂ। ਬਾਕੀ ਪਛਾਣ ਹੀ ਲਓਗੇ ਹਨਾ ਲਗਭਗ ਜਿਹੜੇ ਵੀਰ ਹੈਗੇ ਆ ਕੋਈ। ਇਹ ਫਿਰਦੇ ਆ ਭਾਈ ਸਾਹਿਬ ਆਪਾਂ ਮਤਲਬ ਝੋਰੜਾਂ ਝਾਰੜਾਂ ਕੰਨੀ। ਆਹ ਦੇਖੋ ਸਾਹਮਣੇ ਝੋਰੜਾਂ, ਝੋਰੜਾਂ ਜਾਈ ਜਾਂਦੇ ਆ, ਮਤਲਬ ਖਾਨੇ ਕੀ ਢਾਬ ਫਿਰਦੇ ਸੀ। ਉਹ ਦੇਖੋ ਝੋਰੜਾਂ, ਖਾਨੇ ਕੀ ਢਾਬ ਤੋਂ ਬਸ ਝੋਰੜਾਂ, ਝੋਰੜਾਂ ਤੋਂ ਔਲਖ ਔਲਖ ਤੋਂ ਉਧਰ ਪਰਾਂ ਦੀ ਹੋ ਗਏ ਪਿੰਡ। ਹਾਲੇ ਬਹੁਤ ਦੂਰ ਜਾਣਾ ਹੈ ਮੇਰੇ ਵੀਰੋ। ਮੋਟਰਸਾਈਕਲ ਦੇਖੋ ਜਾਂਦਾ ਵਾਟਾਂ ਵੱਢਦਾ। ਹਾਲੇ ਮੈਂ ਆਪਦੇ ਨਾਨਕਿਆਂ ਦਾ ਪਿੰਡ ਵੀ ਟੱਪਣਾ ਰਾਹ ਚੋਂ ਬਈ, ਠੀਕ ਹੈ। ਅੱਜ ਕਾਫੀ ਲੰਮਾ ਸਫ਼ਰ ਤੈਅ ਕਰਤਾ ਬਸ ਬੈਠੇ ਬੈਠੇ ਨੇ ਉਹੀ ਬਿਨਾਂ ਗੱਲ ਤੋਂ ਹੀ। ਤੇ ਘਰੇ ਆ ਕੇ ਤੁਹਾਨੂੰ ਗੱਲਾਂ ਵੀ ਸੁਣਾਊਂਗਾ, ਬੜਾ ਵਧੀਆ ਵਧੀਆ ਮੂਵਮੈਂਟ ਕੈਪਚਰ ਹੋਇਆ ਅੱਜ ਹਨਾ। ਬਸ ਕੈਮਰੇ 'ਚ ਨਹੀਂ, ਚਲੋ ਮਨ 'ਚ ਹੋ ਗਿਆ ਐ ਕਹਿ ਲਓ ਆਪਣੇ। ਆ ਗਏ ਮੇਰੇ ਵੀਰੋ ਜੌੜੇ ਪੁਲਾਂ ਤੇ ਜੀ। ਕਹਿੰਦੇ ਹਾਲਤ ਪੁਲ ਦੀ ਦੇਖ ਕੇ ਐਂ ਲੱਗਦਾ ਵੀ ਕਿਸੇ ਵੇਲੇ ਵੀ ਡਿੱਗ ਸਕਦਾ ਇਹ ਹਨਾ। ਬਾਕੀ ਆਪਣੇ ਭਾਰ ਨਾਲ ਤਾਂ ਡਿੱਗ ਹੀ ਪਊਗਾ, ਲਾਇਆ ਹੀ ਆ ਹਿਸਾਬ ਮੈਂ। ਬਸ ਇਹ ਤੋਂ ਬਾਅਦ ਮੇਰਾ ਨਾਨਕਿਆਂ ਦਾ ਪਿੰਡ ਥਰਾਜ ਵਾਲਾ, ਉੱਥੋਂ ਮੈਂ ਹੌਲੀ ਕਿਤੇ ਮੂੰਹ ਲੁਕੋ ਕੇ ਟੱਪ ਜੂੰਗਾ, ਕੋਈ ਚੱਕਰ ਨਹੀਂ। ਬਾਕੀ ਆਪਾਂ ਨੂੰ ਕੌਣ ਦੇਖਦਾ ਹਨਾ, ਮੇਰੇ ਤੋਂ ਵੀ ਨਹੀਂ ਪਛਾਣ ਹੁੰਦੀ ਕਿ ਕੀ ਹੁਲਗਾ ਬਣਿਆ ਪਿਆ ਮੇਰਾ। ਤੇ ਉਹ ਤੋਂ ਬਾਅਦ ਬਸ ਥਰਾਜ ਵਾਲਾ, ਫਿਰ ਆਪਣਾ ਲਾਲ ਬਾਈ, ਬੀਦੋ ਵਾਲੀ ਤੇ ਮਾਨਾ। ਲਓ ਬਾਬਿਓ, ਹੋ ਗਏ ਜੀ ਪਿੰਡ 'ਚ ਐਂਟਰ ਆਪਣੇ 'ਚ ਮਾਨਾ। ਪਹੁੰਚ ਗਏ ਘਰੇ ਜੀ, ਮਤਲਬ ਬਾਹਰ ਚ ਆ ਗਏ। ਤੇਰੀ ਭੈਣ ਨੂੰ ਡਿੱਗ ਪਈ ਸੀ ਹੁਣ ਸਾਰੇ, ਇੰਨੀ ਵਾਟੋਂ ਡਿੱਗਾ ਨਹੀਂ, ਇੱਥੇ ਆ ਕੇ ਮੂੰਹ ਬਣਾ ਲਿਆ ਸੀ। ਚਲੋ ਕੋਈ ਨਾ, ਹੋਈ ਐਂਟਰ। ਬਸ ਕੱਲੀਆਂ ਲਾਈਟਾਂ ਲੂਟਾਂ ਹੀ ਛੱਡ ਰਹੀਆਂ ਬਈ, ਤੇ ਹੋਰ ਸਾਰੇ ਕੰਮਾਂ ਤੋਂ ਆਪਾਂ ਫ੍ਰੀ ਆ ਲਗਭਗ, ਠੀਕ ਹੈ ਕਿ ਨਹੀਂ? ਉਹ ਬਿੱਲੀ ਬੈਠੀ ਹੋਈ ਜਿਹੜੀ ਤੜਕੇ ਬਚ ਕੇ ਗਈ ਆ ਆਪਣੇ ਤੋਂ, ਉਹ ਦੇਖੋ ਆਈਜ਼ ਬਲਿੰਕ ਹੋ ਰਹੀਆਂ ਉਹਦੀਆਂ, ਜਾਗ ਰਹੀਆਂ ਮਤਲਬ। ਉਹ ਬੈਠੀ ਸਾਹਮਣੇ। ਚਲੋ ਦੀਂਹਦੀ ਨੇ ਅੱਖਾਂ ਜਗੀਆਂ ਨਾਲ ਦਿਖਦੀਆਂ ਹੋਣਗੀਆਂ। ਇੱਕ ਮਿੰਟ, ਪਹਿਲਾਂ ਇਹਨਾਂ ਦੀਆਂ ਵੀ ਲਾਈਟਾਂ ਲੂਟਾਂ ਛੱਡ ਦਈਏ, ਬਾਹਰਲੀਆਂ ਵੀ ਲਾਈਟਾਂ ਛੱਡ ਦਈਏ, ਅੰਦਰਲੀਆਂ ਵੀ ਛੱਡ ਦਈਏ। ਇਧਰੋਂ ਇਹ ਡੋਰ ਵੀ ਕਰੀਏ ਆਪਣਾ ਓਪਨ। ਅੱਜ ਯਾਰ ਭੁੱਖ ਲੱਗਣ ਲੱਗ ਗਈ ਬਾਬੇ ਯਾਰ, ਪਤਾ ਨਹੀਂ ਕਿਵੇਂ ਕਮਾਲ ਹੋ ਗਈ, ਅੱਗੇ ਮੈਨੂੰ ਕਦੇ ਭੁੱਖ ਨਹੀਂ ਲੱਗੀ ਸੀ। ਇੱਕ ਮਿੰਟ, ਪਹਿਲਾਂ ਬਾਹਰਲੀ ਲਾਈਟ ਛੱਡ ਦਈਏ। ਹਾਂ, ਓਕੇ ਹੋ ਗਈ ਰਿਪੋਰਟ। ਭੁੱਖ ਵੀ ਲੱਗਣ ਲੱਗ ਗਈ। ਮਤਲਬ ਇਹ ਨਾ ਕੋਈ ਖਾਸ ਸਫ਼ਰ ਨਹੀਂ ਕੀਤਾ ਮੈਂ। ਮੈਂ ਤੁਹਾਨੂੰ ਦੱਸ ਦੇਣਾ ਮੈਂ ਕਿੰਨੇ ਕਿਲੋਮੀਟਰ ਦਾ ਸਫ਼ਰ ਕੀਤਾ ਹੋਣਾ। ਸਿਰਫ ਇੱਥੋਂ 25 ਮਲੋਟ ਰੱਖ ਲਓ, 35, ਸਿਰਫ ਮੈਂ 35 ਕਿਲੋਮੀਟਰ ਜਾ ਕੇ ਆਊਂਗਾ, 35-40 ਕਿਲੋਮੀਟਰ। ਤੇ ਇੰਨੇ ਚਿਰ ਚ ਇੱਕ ਤਾਂ ਢੂਹੀ ਦੁਖਣ ਲੱਗ ਗਈ, ਇੱਕ ਥੱਕ ਗਿਆ, ਇੱਕ ਭੁੱਖ ਲੱਗਣ ਲੱਗ ਗਈ ਨਾ। ਵੀਕਨੈਸ ਜ਼ਿਆਦਾ ਆ ਸਰੀਰ 'ਚ, ਸਹੀ ਦੱਸਾਂ ਤੁਹਾਨੂੰ। ਵੀਕਨੈਸ ਕੀ ਗੱਲ ਮੁੱਕੀ ਹੈ ਹੀ ਕੁਝ ਨਹੀਂ ਬਾਈ, ਗੋਰੇ ਵਾਂਗੂ ਕੋਲੇ ਹੱਡ ਹੀ ਹੈ। ਅੱਜ ਵੈਸੇ ਬਾਈ ਗੋਰਾ ਵੀ ਸੀ ਗੁਰੂਸਰ ਵਾਲਾ, ਕਬੂਤਰਾਂ ਤੱਕ ਨਹੀਂ, ਵੈਸੇ ਤੁਹਾਨੂੰ ਪਤਾ ਆਪਣੇ ਰਿਸ਼ਤੇਦਾਰੀ ਆ, ਫੈਮਿਲੀ ਰਿਲੇਸ਼ਨ ਆ ਹਨਾ। ਤੇ ਇੱਧਰ ਕਬੂਤਰਾਂ ਕੋਲ ਤਾਂ ਆਇਆ ਵੀ ਨਾ, ਕਬੂਤਰ ਦੇਖਿਆ ਨਾ। ਮੈਂ ਇੱਧਰ ਆ ਗਿਆ, ਬਾਈ ਉਹਦੇ ਨੇ ਟੱਪ ਹੀ ਗਿਆ, ਮੈਂ ਉਹਨੂੰ ਕਬੂਤਰ ਹੀ ਵਿਖਾਉਣੇ ਸੀ ਆਪਣੇ ਵਾਲੇ ਵੀਡੀਓ 'ਚ ਵੀ ਐਡ ਜ਼ਰੂਰ ਕਰਨੀ ਸੀ ਉਹ ਕਲਿੱਪ ਮੈਂ, ਮੇਰੀ ਦਿਲ ਦੀ ਰੀਝ ਸੀਗੀ, ਪਰ ਚਲੋ ਕੋਈ ਨਾ, ਚੱਲ ਗਿਆ ਵਾਪਸ, ਕੋਈ ਚੱਕਰ ਨਹੀਂ। ਬਾਕੀ ਤੁਹਾਨੂੰ ਦੱਸਿਆ ਕਿ special video, special interview type video ਕਰਕੇ ਲਿਆਉਣੇ ਬਾਈ ਦੇ ਆਪਾਂ ਸਾਰੇ ਕਬੂਤਰਾਂ ਬਾਰੇ, ਨਾਲੇ ਗੱਲਾਂ ਬਾਤਾਂ ਕਰਾਂਗੇ।
ਤੇ ਉਹ ਵੀ ਜਦੋਂ ਆਇਆ, ਮੈਨੂੰ ਫੋਨ ਲਾ ਲਿਆ ਸੀ, ਲੰਬੀ ਗਈ ਸੀ ਉਦੋਂ ਖੁਰਾਕ ਲੈਣ, ਤੁਹਾਨੂੰ ਪਤਾ ਹੀ ਆ। ਮੈਂ ਜਦੋਂ ਨੂੰ ਘਰੇ ਆਇਆ, ਜਦੋਂ ਆ ਕੇ ਬੁਲਾਇਆ ਤੇ ਸਤਿ ਸ੍ਰੀ ਅਕਾਲ ਬੁਲਾਈ ਮੈਂ, ਤੇ ਆਉਣ ਸਾਰ ਹੀ ਉਹਦਾ ਦੇਤਾ ਮੰਜਨ ਮੈਨੂੰ। ਕਹਿੰਦਾ, "ਭੈਣ ਨੇ ਆਹ ਕੀ ਹਾਲ ਬਣਾਈ ਪਿਆ?" ਕਹਿੰਦਾ ਆਪਦਾ, ਕਹਿੰਦਾ, "ਮੇਰਾ ਸਾਲਾ ਕਾਲਾ ਕਾਲਾ, ਕੀ ਬੁਰਾ ਹਾਲ, ਤੇਰੇ ਹੱਡ ਨਿਕਲੇ ਪਏ ਆ।" ਕਹਿੰਦਾ, "ਕੀ ਜਲੂਸ ਹੋਇਆ ਕੱਢਿਆ?" ਕਹਿੰਦਾ, "ਹੋਇਆ ਕੀ ਆ ਤੈਨੂੰ?" ਕਹਿੰਦਾ। ਮੈਂ ਚੁੱਪ ਕਰ ਗਿਆ ਨਾ, ਕੋਲੇ ਘਰ ਦੇ। ਘਰ ਦੇ ਕਹਿੰਦੇ, "ਤਿੰਨ ਤਿੰਨ ਦਿਨ ਤਾਂ ਰੋਟੀ ਨਹੀਂ ਖਾਂਦਾ।" ਉਹ ਫੇਰ ਗਾਲਾਂ, ਭੈਣ ਚੋ ਕਹਿੰਦਾ, "ਰੋਟੀ ਕਿਉਂ ਨਹੀਂ ਖਾਂਦਾ, ਤੈਨੂੰ ਹੋਇਆ ਕੀ ਆ?" ਮੈਂ ਚੁੱਪ ਕਰਾਇਆ, ਮੈਂ ਕਿਹਾ, "ਬਾਈ ਕੁਛ ਨਹੀਂ, ਊਈਂ ਊਈਂ ਬਸ ਐਂ ਕਰਕੇ ਟਲ ਗਿਆ ਮੈਂ ਕੇਰਾਂ। ਮੈਂ ਕਿਹਾ ਇਹ ਗੱਲ ਕਢਾ ਲੂੰ, ਮੈਂ ਕਿਹਾ ਬਹੁਤ ਉਹ ਹੈ ਨਾ, ਪਹੁੰਚੀ ਹੋਈ ਚੀਜ਼ ਹੈ। ਉਦੋਂ ਬਾਅਦ ਬਾਈ ਇੱਧਰ ਟੱਪ ਗਿਆ ਮੁੜ ਕੇ ਆਪਦੇ ਉਹ ਪਿੰਡ ਹੀ ਆੜ ਨੂੰ ਲੱਗਦਾ ਹਨਾ। ਤੇ ਉਦੋਂ ਬਾਅਦ ਸੱਚ ਤੁਹਾਨੂੰ ਮੈਂ ਦੱਸੀ ਜਾਂਦਾ ਸੱਚ ਅੱਜ ਕੀ ਕੀ ਸੀਨ ਹੋਇਆ ਨਾ। ਇੱਕ ਮਿੰਟ, ਪਹਿਲਾਂ ਤਾਂ ਘਰੋਂ ਫੋਨ ਆਇਆ ਤਾਂ ਕੋਈ ਦਿੱਕਤ ਵਾਲੀ ਗੱਲ ਨਹੀਂ। ਆਏ ਸੀਨ, ਮੈਂ ਇੱਧਰੋਂ ਗਿਆ ਮਲੋਟ ਪਹਿਲਾਂ ਤਾਂ, ਠੀਕ ਹੈ। ਤੇ ਮਲੋਟ ਆ ਕੇ ਮੈਨੂੰ ਆ ਗਿਆ ਫੋਨ ਪਾਕਿਸਤਾਨ ਤੋਂ ਕਿਸੇ ਭਰਾ ਦਾ ਹਨਾ। ਤੇ ਉਹਨੇ ਐਂ ਵੀ ਕਿਹਾ ਸੀ, ਮੈਨੂੰ ਲੱਗਦਾ ਨਾਂ ਲੈ ਲਈ ਮੇਰਾ ਵੀਡੀਓ 'ਚ, ਉਹਦਾ ਨਾਂ ਸੀ ਵਿਕਾਸ ਖਣੀ ਵਾਸ ਸਿੰਘ, ਪਤਾ ਨਹੀਂ ਇਹੋ ਜਿਹਾ ਕੋਈ ਸੀ, ਵਿਕਾਸ ਸੀ ਮੈਨੂੰ ਲੱਗਦਾ ਉਹਦਾ ਨਾਂ ਹਨਾ। ਉਹ ਵਿਚਾਰੇ ਨੇ 3000 ਦਾ ਨੰਬਰ ਲੈ ਕੇ ਮੈਨੂੰ ਫੋਨ ਕੀਤਾ। ਇਧਰੋਂ ਕਿਸੇ ਭਰਾ ਭਰੂ ਤੋਂ, ਪਤਾ ਨਹੀਂ ਪੋਸਟਰ ਤੋਂ ਉਹਨੇ ਨੰਬਰ ਪੜ੍ਹਿਆ ਕਿਸੇ ਦਾ, ਉਹਨੂੰ ਫੋਨ ਲਾਇਆ, ਕਹਿੰਦਾ ਮੈਨੂੰ ਨੰਬਰ ਚਾਹੀਦਾ ਮਨਪ੍ਰੀਤ ਦਾ ਹਨਾ। ਉਹ ਕਹਿੰਦਾ ਕਿ 3000 ਰੁਪਏ ਲਵਾਂਗੇ ਲੈ। ਉਹ ਕਹਿੰਦਾ ਕੋਈ ਗੱਲ ਨਹੀਂ, ਮੈਂ ਪੈਸੇ ਭੇਜ ਦੂੰ, ਤੁਸੀਂ ਮੈਨੂੰ ਨੰਬਰ ਦੇ ਦਿਓ ਉਹਦਾ। ਮੁੱਲ ਨੰਬਰ ਲੈਤਾ ਉਹ ਬੰਦੇ ਨੇ ਵਿਚਾਰੇ ਨੇ ਹਨਾ। ਇਹ ਗੱਲ ਮਾੜੀ ਹੈ ਯਾਰ ਹਨਾ, ਐਡਾ ਮੁੱਲ ਨੰਬਰ ਲੈਣ ਨੂੰ ਭੈਣ ਚੋ ਮੈਂ ਕਿੱਡਾ ਕਹਿਣਾ, ਮੈਂ ਤਾਂ ਆਪ ਤੁਹਾਨੂੰ ਪਤਾ ਇੱਥੇ ਯਾਵਦਾ ਫਿਰਦਾ ਕੁੱਤਿਆਂ ਵਾਂਗੂ ਹਨਾ। ਐਂ ਨਾ ਕਰਿਆ ਕਰੋ ਯਾਰ। ਜੇ ਪਹਿਲੀ ਗੱਲ ਤਾਂ ਚਲੋ ਨੰਬਰ ਦੇ ਤਾ, ਪਰ ਇਹ ਮੁੱਲ ਮੱਲ ਵਾਲੀ ਗਲਤ ਗੱਲ ਆ ਹਨਾ। ਜੇ ਕੋਈ ਭਰਾ ਕੋਈ ਯਾਰ ਚਾਹੁੰਦਾ, ਪਿਆਰ ਕਰਦਾ ਹੈ, ਉਹਨੂੰ ਮੁੱਲ ਨੰਬਰ ਲੈ ਕੇ ਯਾਰ ਫੋਨ ਲਾਉਣਾ ਪਵੇ ਹਨਾ, ਇਹ ਤਾਂ ਬਹੁਤ ਸ਼ਰਮ ਵਾਲੀ ਗੱਲ ਆ ਆਪਣੇ ਵਾਸਤੇ ਬਈ ਯਾਰ। ਚਲੋ ਉਹ ਗੱਲ ਵੀ ਛੱਡੋ, ਚਲੋ ਉਹਦਾ ਨਾਂ ਵੀ ਲੈਤਾ। ਉਦੋਂ ਬਾਅਦ ਮੈਂ ਜਾਂਦਾ ਸੀ ਪਰਾਂ ਨੂੰ ਝੋਰੜਾਂ ਤੇ ਖਾਨੇ ਕੀ ਢਾਬ ਕੰਨੀ ਨੂੰ, ਤੇ ਮਲੋਟ ਤੋਂ ਮੁਕਤਸਰ ਰੋਡ ਆ ਜਿਹੜਾ ਮੇਨ ਰੋਡ, ਤੇ ਦੋ ਭਰਾ ਐ ਕਾਰ ਤੇ ਜਾਣ ਤੇ ਬਰੋਬਰ ਕਾਰ ਵਾਲੀ ਆ ਕੇ ਤੇਰੇ ਬਾਂਗਣੇ ਸੀਸਾ ਖੋਲ੍ਹ ਕੇ ਕਹਿੰਦੇ, "ਹੋਰ ਬਈ?" ਮੈਂ ਉਲਝ ਗਿਆ, ਮੈਂ ਕਿਹਾ ਵਾਹ, ਊਂ ਕੋਈ ਟੱਕਰਿਆ ਅੱਜ, ਬਾਹਲੇ ਟੱਕਰੀ ਜਾਂਦੇ ਆ। ਤੇ ਕਹਿੰਦਾ, "ਹੋਰ ਬਈ?" ਕਹਿੰਦਾ, "ਵੀਡੀਓ ਦੇਖਨਾ ਹੁੰਨਾ ਸਾਰੀਆਂ।" ਤੇ ਕਹਿੰਦਾ, "ਤੈਨੂੰ ਇੱਕ ਦੋ ਬਾਜ਼ੀਆਂ ਤੇ ਵੀ ਕਹਿੰਦਾ ਤੈਨੂੰ ਮਿਲਣਾ ਸੀ, ਕਹਿੰਦਾ ਉੱਥੇ ਵੀ ਨਹੀਂ ਮਿਲਿਆ ਗਿਆ।" ਐਂ ਕਰਕੇ ਬਾਹਲੀ ਗੱਲਬਾਤ ਨਹੀਂ ਹੋਈ ਹਨਾ, ਤਾਂ ਕਰਕੇ ਚਲੋ ਉਹ ਵਿਚਾਰੇ ਟੱਪ ਗਏ ਗਾਹਾਂ, ਉਹ ਸਮਝ ਗਏ ਸਿਚੁਏਸ਼ਨ ਮੇਰੀ। ਤੇ ਉਦੋਂ ਬਾਅਦ ਉੱਥੋਂ ਟੱਪਿਆ ਮੈਂ, ਉਦੋਂ ਬਾਅਦ ਮੈਂ ਝੋਰੜਾਂ ਵੀ ਦੀ ਹੋ ਕੇ ਖਾਨੀ ਕੀ ਢਾਬ ਜਾ ਵੜਿਆ। ਖਾਨੀ ਕੀ ਢਾਬ ਗਰਾਊਂਡ 'ਚ ਖੇਡੀ ਜਾਣ ਬਈ, ਉਹ ਸਾਰਿਆਂ ਨੇ ਹੱਥ ਚੱਕਤਾ ਮੈਨੂੰ ਦੂਰੋਂ ਹੀ, ਕਹਿੰਦੇ, "ਆ ਜਾ, ਆ ਜਾ ਬਾਈ, ਕਿੱਧਰ ਫਿਰਦਾ ਇੱਧਰ?" ਉੱਥੇ ਖੜ੍ਹ ਗਿਆ, ਉਹਨਾਂ ਨੇ ਬੁਲਾ ਕਰ ਲਿਆ। ਉੱਥੋਂ ਪੁੱਠੇ ਹੀ ਝੋਰੜਾਂ ਨੂੰ ਫੇਰ ਖਿੱਚਤਾ। ਝੋਰੜਾਂ ਫੇਰ ਕੋਈ ਸਿਆਣਾ ਬਿਆਣਾ, ਮਤਲਬ ਅੰਕਲ ਜੀ ਦੀ ਉਮਰ ਦਾ ਸੀਗਾ, ਆਪਣਾ ਅੰਕਲ ਲੱਗਦਾ ਸੀ ਇੱਕ ਹਿਸਾਬ ਤੇ, ਮੋਟਰਸਾਈਕਲ ਤੇ ਆਉਂਦਾ ਸੀ, ਅੱਗੋਂ ਆਇਆ ਹੱਥ ਚੱਕ ਕੇ ਤੁਰਿਆ ਜਾਂਦਾ। ਮੈਂ ਤੁਹਾਡੀ ਭੈਣ ਨੂੰ ਬਈ ਕੀ ਸੀਨ ਬਣਿਆ। ਆਂਹਦਾ ਬਾਹਲੇ ਜਣਿਆਂ ਨੇ ਬੁਲਾਇਆ ਯਾਰ, ਠੀਕ ਹੈ ਕਿ ਨਹੀਂ, ਕਮਾਲ ਹੀ ਹੋ ਗਈ। ਆਹ ਹਾਲਤ ਨੂੰ ਵੀ ਪਛਾਣ ਲੈਂਦੇ ਆ ਲੋਕ, ਚਲੋ ਚੰਗੀ ਗੱਲ ਹੈ ਨਾ। ਉਹ ਐਂ ਕੋਈ ਚੱਕਰ ਨਹੀਂ, ਇਹ ਕੋਈ ਮਾਣ ਵਾਲੀ ਗੱਲ ਨਹੀਂ, ਮਤਲਬ ਕੋਈ ਹੰਕਾਰ ਵਾਲੀ ਗੱਲ ਨਹੀਂ, ਨਾ ਕੋਈ ਇਹ ਵਡਿਆਈ ਵਾਲੀ ਗੱਲ ਆ ਹਨਾ, ਵੀ ਯਾਰ ਇੰਨਾ ਭਰਾ ਪਿਆਰ ਕਰਦੇ ਆ ਹਨਾ, ਜਿੱਥੇ ਕਿਤੇ। ਬੰਦਾ ਕੌਣ ਆ ਗਿਆ ਪਹਿਲਾਂ? ਬੰਦਾ ਪਛਾਣ ਗਏ। ਕਿਹੜਾ ਓਏ? ਬੰਦਾ ਕਿਹੜਾ ਆ ਗਿਆ? ਖੱਬੂ ਜੀ ਹੈ। ਓ ਮਾਈ ਗੌਡ, ਸਾਡੇ ਪਿੰਡ ਦਾ ਕਬੱਡੀ ਪਲੇਅਰ ਖੱਬੂ ਡੌਨ ਆ ਚੁੱਕਿਆ ਏ। ਹੋਰ ਖੱਬੂ, ਕੀ ਹਾਲ ਹੈ? ਓਕੇ ਰਿਪੋਰਟਾਂ? ਹੈਲੋ।
ਉਹ ਖੱਬੂ ਆ ਗਿਆ ਸੀ ਮੇਰੇ ਵੀਰੋ, ਆਪਣਾ ਗਵਾਂਢੀ ਹੈ ਨਾ, ਤਾਂ ਕਰਕੇ। ਇਹ ਜਿਹੜਾ ਆਪਣੇ ਕੋਲੇ ਮਨਪ੍ਰੀਤ ਹੁੰਦਾ ਕਿੱਲਿਆਂ ਵਾਲੀ ਤੋਂ, ਉਹਨਾਂ ਦੀ ਰਿਸ਼ਤੇਦਾਰੀ ਇਹਨਾਂ ਦਾ, ਸ਼ਾਇਦ ਉਹਦੀ ਭੂਆ ਇੱਥੇ ਇਹਨਾਂ ਦੇ ਘਰੇ, ਖੱਬੂ ਦੇ ਘਰੇ। ਤੇ ਇਹਨੇ ਸਾਰੀ ਗੱਲ ਦਾ ਸਵਾਦ ਹੀ ਗਾਲਤਾ ਐਡਾ ਵਧੀਆ, ਤੁਹਾਨੂੰ ਮੈਂ ਰਾਗ ਜਿਹਾ ਸੁਣਾਈ ਜਾਂਦਾ ਸੀ ਨਾ ਬਣਾ ਕੇ ਗੱਲ ਜੀ। ਤੇ ਉਹ ਕੀ ਆਖੀ ਸੀ, ਕਿੱਥੇ ਸੀ, ਮੈਂ ਤਾਂ ਭੁੱਲ ਗਿਆ। ਹਾਂ ਸੱਚ, ਵੀ ਸਾਰੇ ਭਰਾ ਮਿਲਦੇ ਕਰਦੇ ਆ ਹਨਾ। ਵੀ ਯਾਰ ਇੱਕ ਹਿਸਾਬ ਤੇ ਨਾ ਵਧੀਆ ਲੱਗਦਾ ਹੈ। ਬੰਦੇ ਦਾ ਨਾ ਥੋੜਾ ਜਿਹਾ ਮਾਈਂਡ, ਇੱਕ ਹਿਸਾਬ ਤੇ ਨਾ ਬੰਦੇ ਨੂੰ ਐਨਰਜੀ ਮਿਲਦੀ ਹੈ ਉਹ ਚੀਜ਼ ਤੋਂ। ਜਦੋਂ ਆਪਾਂ ਨੂੰ ਪੋਜ਼ਿਟਿਵਿਟੀ ਮਿਲਦੀ ਹੈ ਕਿਤੇ ਵੀ, ਆਪਾਂ ਨੂੰ ਭਰਾ ਜਦੋਂ ਕੋਈ ਬੁਲਾਉਣ ਅਨਨੋਨ ਬੰਦੇ ਹਨਾ, ਉਦੋਂ ਐਂ ਲੱਗਦਾ ਨਹੀਂ, ਆਪਾਂ ਮੰਨ ਕੇ ਚੱਲ ਵੀ ਠੀਕ ਆ, ਆਪਾਂ ਮਾੜਾ ਥੋੜਾ ਮੋਟਾ ਹੈਗਾ, ਆਪਾਂ ਵੀ ਕੁਛ ਨਾ ਕੁਛ ਇੰਨੇ ਕੁ ਹੈਗੇ ਆ, ਜ਼ਿਆਦਾ ਨਹੀਂ, ਇੰਨੇ ਕੁ ਆਪਣੀ ਕੋਈ ਵੈਲਿਊ ਹੈਗੀ ਆ। ਫਿਰ ਉਦੋਂ ਐਂ ਲੱਗਦਾ ਵੀ ਨਹੀਂ, ਆਪਾਂ ਇਹ ਕੰਮ 'ਚ ਲੱਗੇ ਹੋਏ ਆ, ਆਪਾਂ ਇਹ ਕੰਮ ਨੂੰ ਹੋਰ ਕਬੂਤਰਬਾਜੀ ਨੂੰ ਉੱਚਾ ਚੱਕੀਏ, ਵੀਡੀਓ ਬਣਾਈਏ ਵਧੀਆ ਵਧੀਆ, ਜਾਂ ਮੰਨ ਕੇ ਚੱਲ ਵੀ ਥੋੜਾ ਮੋਟਾ ਹੋਰ ਨਾਮ ਬਣਾਈਏ ਹਨਾ, ਉਦੋਂ ਐਂ ਚੱਸ ਹੋ ਜਾਂਦੀ ਹੈ ਵੀ। ਬਾਕੀ ਅੱਜ ਜਿੰਨੇ ਭਰਾ ਮੈਨੂੰ ਟੱਕਰੇ ਸੀ ਨਾ, ਸਾਰੇ ਭਰਾ ਇਹ ਵੀਡੀਓ ਥੱਲੇ ਕਮੈਂਟ ਜ਼ਰੂਰ ਕਰ ਦਿਓ, ਠੀਕ ਹੈ? ਬਸ ਇੰਨਾ ਦੱਸ ਦਿਓ, ਹਾਂ ਬਈ ਅਸੀਂ ਟੱਕਰੇ ਸੀ, ਤੈਨੂੰ ਅਸੀਂ ਦੇਖਿਆ ਸੀਗਾ। ਬੋਲੇ। ਓਕੇ ਬਾਬਿਓ, ਤੇ ਹੁਣ ਬਸ ਚੱਲਦੇ ਆਂ ਘਰੇ ਹਨਾ, ਰੋਟੀ ਰੂਟੀ ਖਾ ਕੇ, ਨਹਾ ਨੂਹ ਕੇ, ਤੇ ਫਿਰ ਦੇਖਦੇ ਆਂ। ਨਾਲੇ ਕੱਲ ਨੂੰ ਸ਼ਾਇਦ ਵਾਲ ਆਪਾਂ ਕੈਰਾਟਿਨ ਕਰਾਉਣ ਜਾਈਏ 100%, ਬਾਕੀ ਦੇਖਦੇ ਆਂਗੇ। ਹਾਂਜੀ ਬਾਬਿਓ, ਆ ਗਏ ਜੀ ਇੱਧਰਲੇ ਘਰੇ, ਨਹਾਈ ਧੋਈ ਕਰ ਆਂਦੀ, ਰੋਟੀ ਰੂਟੀ ਖਾ ਆਂਦੀ, ਕੰਮ ਧੰਦੇ ਨਿਬੇੜ ਤੇ ਆ ਸਾਰੇ ਵੀ ਲਗਭਗ ਲਗਭਗ, ਠੀਕ ਹੈ ਕਿ ਨਹੀਂ? ਤੇ ਬਸ ਵਲੌਗ ਦੀ ਐਂਡਿੰਗ ਦੇ ਕਰ ਆਪਾਂ ਵੀਡੀਓ ਨੂੰ ਜ਼ਿਆਦਾ ਲੰਬਾ ਨਾ ਖਿੱਚੀਏ ਹਨਾ, ਤੁਹਾਨੂੰ ਪਤਾ ਪਹਿਲਾਂ ਹੀ ਬਹੁਤ ਲੰਬੀ ਕਰਤੀ ਹੈ ਵੀਡੀਓ। ਯਾਰ ਉਹ ਆਂਡੇ ਜਿਹੇ ਕਿਵੇਂ ਛੱਡ ਗਿਆ ਲੱਗਦਾ ਕਬੂਤਰ ਮੈਨੂੰ। ਚੱਲ ਜਾਣ ਦਿਓ ਯਾਰ, ਬੈਠਕ ਵਾਲੇ ਮੈਨੂੰ ਲੱਗਦਾ ਸਾਰੇ ਆਂਡੇ ਖਰਾਬ ਹੋ ਜਾਣਗੇ ਜਿਹੜੇ ਆਪਾਂ ਬਦਲੇ ਸੀ। ਤੇ ਵਲੌਗ ਦੀ ਕਰ ਦਈਏ ਜੀ ਐਂਡਿੰਗ, ਤੇ ਐਂਡਿੰਗ ਕਰਦਿਆਂ ਦੇ ਵਿੱਚ ਦੀ ਮੀਂਹ ਆ ਗਿਆ ਮੀਂਹ। ਇੱਕ ਮਿੰਟ ਖੜ੍ਹ ਜਾਓ, ਤੁਹਾਨੂੰ ਪਹਿਲਾਂ ਮੀਂਹ ਵਿਖਾਵਾਂ ਮੈਂ, ਬਾਕੀ ਕੰਮ ਤਾਂ ਬਾਅਦ ਚ, ਪਹਿਲਾਂ ਮੀਂਹ ਦਿਖਾਉਣਾ ਜ਼ਰੂਰੀ ਹੈ। ਵਾਟਰ ਹੀ ਵਾਟਰ ਹੋ ਚੁੱਕਿਆ ਹੈ। ਫੋਕਸ ਕਿਉਂ ਨਹੀਂ ਕਰਦਾ ਆਪਣਾ ਟੱਟੀ ਫੋਨ? ਚਲੋ ਛੱਡੋ। ਹਾਂ, ਹੁਣ ਕਰ ਗਿਆ ਸੀਗਾ। ਬਣਿਆ ਪਿਆ ਮਾਹੌਲ ਪੂਰਾ ਠੰਡਕ ਠੰਡਾ, ਰੋਮਾਂਟਿਕ ਹੈ ਮੌਸਮ ਐਂਡ ਬਾਰਿਸ਼ ਹੈ ਪੈਂਦੀ। ਤੇ ਤੁਹਾਨੂੰ ਪਤਾ ਬਸ ਇਹ ਤੋਂ ਬਾਅਦ ਆਪਾਂ ਆਪਦਾ ਪਏ ਆ ਭਾਈ ਇਕੱਲੇ ਇਕੱਲੇ ਹੀ ਨਜ਼ਾਰੇ ਨਾਲ। ਓਕੇ ਰਿਪੋਰਟਾਂ ਬਰੋ, ਹੁਣ ਦਾ ਮੀਂਹ ਆਈ ਜਾਂਦਾ, ਜਦੋਂ ਮੀਂਹ ਹਟ ਗਿਆ ਉਦੋਂ ਬਾਅਦ ਮੈਂ ਘਰੇ ਚੱਲ ਜਾਣਾ। ਇੱਥੋਂ ਜ਼ੈਡ ਸਿਕਿਉਰਿਟੀ ਲਾ ਕੇ ਤੇ ਬਸ ਮੀਂਹ ਦੀ ਵੇਟ ਕਰੀ ਜਾਣਾ, ਨਾਲੇ ਥੋੜਾ ਮੋਟਾ ਆਨੰਦ ਲੈਂਦੇ ਆ ਹਨਾ। ਆ ਦੇਖੋ ਭੂਰ ਪੈ ਰਹੀ ਹੈ, ਕਦੇ ਬਾਹਰ ਜਾ ਵੜਦਾ, ਕਦੇ ਅੰਦਰ ਆ ਜਾਂਦਾ। ਇੱਥੋਂ ਮੈਂ ਦਿਮਾਗ ਲਾਇਆ, ਆ ਪੱਖਾ ਮੈਂ ਇੱਥੇ ਰੱਖਿਆ, ਇਹ ਪੱਖੇ ਦੀ ਮੋਟਰ ਵੀ ਲੁਕੋਈ ਫਿਰ ਮੈਂ 650 ਨੂੰ ਥਾਂ ਵੀ ਨਾ ਹੋ ਜੇ। ਤੇ ਆ ਪੱਖੇ ਤੇ ਤਾਂ ਲਾਇਆ ਵੀ ਇੱਥੋਂ ਬਾਹਰੋਂ ਠੰਡੀ ਹਵਾ ਖਿੱਚੇ ਤੇ ਠੰਡੀ ਹਵਾ ਆਪਾਂ ਨੂੰ ਪ੍ਰਦਾਨ ਕਰੇ। ਓਕੇ ਬ੍ਰੋ, ਠੀਕ ਆ, ਕੱਲ ਨੂੰ ਦੇਖਦੇ ਹਾਂ ਕੀ ਬਣਦਾ ਹਨਾ। ਤੇ ਇੱਕ ਹਾਂ ਜਿਹੜੀ ਆਪਾਂ, ਚਲੋ ਛੱਡੋ ਯਾਰ, ਬਾਏ ਬਾਏ ਸਾਰਿਆਂ ਨੂੰ, ਗੁੱਡ ਨਾਈਟ, ਲਵ you.